ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪ੍ਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੇ ਵਿੱਚ ਬਹੁਤ ਕੁਝ ਵਾਪਰਿਆ, ਉਹਨਾਂ ਵਿੱਚੋਂ ਮੁੱਖ ਖਬਰਾਂ ਤੇ ਚਰਚਾ ਕਰਾਂਗੇ ਤੇ ਚਰਚਾ ਦੇ ਲਈ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਪੰਜਾਬ ਦੀ ਇੱਕ ਵੱਡੀ ਖਬਰ ਹੈ, ਪੰਜਾਬ ਦੀ ਯੂਨੀਵਰਸਿਟੀਜ਼ ਦੇ ਨਾਲ ਜੁੜੀ ਵੱਡੀ ਖਬਰ ਹੈ। ਰਾਜਪਾਲ ਹੀ ਹੁਣ ਪੰਜਾਬ ਦੇ ਵਿੱਚ ਜਿੰਨੀਆਂ ਯੂਨੀਵਰਸਿਟੀਆਂ ਨੇ ਉਹਨਾਂ ਦੇ ਵਾਈਸ ਚਾਂਸਲਰ ਰਹਿਣਗੇ, ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਨੇ। ਪੰਜਾਬ ਦੇ ਰਾਜਪਾਲ ਵੱਲੋਂ ਭੇਜੇ ਗਏ ਰਾਸ਼ਟਰਪਤੀ ਨੂੰ ਬਿੱਲ ਜੋ ਭੇਜਿਆ ਗਿਆ ਸੀ, ਪੰਜਾਬ ਯੂਨੀਵਰਸਿਟੀ ਲਾਜ਼ ਸੋਧ ਬਿੱਲ 2023, ਉਸ ਨੂੰ ਬੇਰੰਗ ਮੋੜ ਦਿੱਤਾ ਹੈ ਰਾਸ਼ਟਰਪਤੀ ਨੇ, ਯਾਨੀ ਕਿ ਨਾ ਮਨਜ਼ੂਰ ਕਰ ਲਿਆ। ਜੇਕਰ ਇਹ ਮਨਜ਼ੂਰ ਹੋ ਜਾਂਦਾ ਤਾਂ ਇਹ ਜਿਹੜੀਆਂ ਸ਼ਕਤੀਆਂ ਨੇ ਪੰਜਾਬ ਯੂਨੀਵਰਸਿਟੀ ਦੀਆਂ, ਤਾਂ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਹੱਥ ਆ ਜਾਣੀਆਂ ਸੀ। ਕੀ ਇਹ ਵਾਕਈ ਵਿਤਕਰਾ ਹੋਇਆ ਜਾਂ ਫਿਰ ਇੱਥੇ ਬਿੱਲ ਦੇ ਵਿੱਚ ਕੋਈ ਖਾਮੀਆਂ ਹੋਣਗੀਆਂ, Punjab Sarkar ਦੀ ਕੋਈ ਗਲਤੀ ਰਹੀ ਹੈ?
ਨਹੀਂ, ਖਾਮੀਆਂ ਖੂਮੀਆਂ ਕੁਝ ਨਹੀਂ ਹੈਗੀਆਂ। ਗੱਲ ਇਹ ਹੈ ਕਿ ਸੱਤਾ ਦੇ ਤਵਾਜ਼ਨ ਨੂੰ ਬਣਾ ਕੇ ਰੱਖਣਾ, ਇੱਕ ਬੈਲੈਂਸ ਬਣਾ ਕੇ ਰੱਖਣਾ, ਉਹ ਇੱਕ ਪੁਰਾਣਾ ਰਵਾਇਤੀ ਸਿਸਟਮ ਚੱਲੀ ਆਉਂਦਾ। ਹੁਣ ਹੋ ਕੀ ਰਿਹਾ ਅਸਲ 'ਚ, ਜੇ ਗੱਲ ਨੂੰ ਤੁਸੀਂ ਫੈਡਰਲਿਜ਼ਮ ਦੇ ਢਾਂਚੇ ਨਾਲ ਜੋੜ ਕੇ ਦੇਖੋਗੇ, ਸੂਬਿਆਂ ਦੇ ਵੱਧ ਅਧਿਕਾਰ ਜਾਂ ਸੰਘੀ ਢਾਂਚੇ ਨੂੰ ਮਜ਼ਬੂਤ ਕਰਨ ਦੇ ਅਧਿਕਾਰਾਂ ਦੇ ਮੁੱਦੇ ਨਾਲ ਜੋੜ ਕੇ ਦੇਖੋਗੇ, ਫਿਰ ਇਹ ਰਿਜ਼ੋਲਵ ਬਿਲਕੁਲ ਠੀਕ ਹੈਗਾ। ਫਿਰ ਇਹ ਰਿਜ਼ੋਲਵ ਠੀਕ ਹੈਗਾ ਕਿ ਦੇਖੋ ਜੀ, ਗਵਰਨਰ ਜਿਹੜਾ ਉਹ ਕੇਂਦਰ ਦਾ ਬੰਦਾ, ਉਹ ਚੱਲਦੇ ਆ ਕੇਂਦਰ ਦੇ ਕਹਿਣ ਦੇ ਉੱਤੇ, ਤੇ ਉਸ ਨੂੰ ਜੇ ਤੁਸੀਂ ਸਟੇਟਾਂ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਆ, ਉਹਨਾਂ ਦੇ ਜਿਹੜੀਆਂ ਗੌਰਮੈਂਟ ਦੀਆਂ ਯੂਨੀਵਰਸਿਟੀਆਂ ਆ, ਉਹਨੂੰ ਵਿਜ਼ਟਰ ਜਾਂ ਚਾਂਸਲਰ ਬਣਾ ਦੋਗੇ, ਤਾਂ ਫਿਰ ਉਹ ਕੇਂਦਰ ਦੇ ਇਸ਼ਾਰੇ ਦੇ ਉੱਤੇ ਬਹੁਤ ਸਾਰੀਆਂ ਭਰਤੀਆਂ ਜਾਂ ਪ੍ਰਭਾਵਿਤ ਕਰਨਾ, ਜਿਸ ਤਰ੍ਹਾਂ ਨਿਊ ਐਜੂਕੇਸ਼ਨ ਪਾਲਿਸੀ ਆਈ, ਉਸ ਨੂੰ ਲਾਗੂ ਕਰਨਾ, ਉਹ ਇੰਟਰਫੀਰੈਂਸ ਵੀ ਕਈ ਵਾਰੀ ਕਰਦੇ। ਪਿੱਛੇ ਜੇ ਜਿਸ ਤਰ੍ਹਾਂ PAU ਦਾ ਵਾਈਸ ਚਾਂਸਲਰ ਲਾਇਆ, ਇਹ ਗੱਲਾਂ ਤੇ ਇੱਥੋਂ ਹੀ ਵਧੀਆਂ, ਉੱਥੋਂ ਨਾ ਕਰ ਦਿੱਤੀ, ਇਹਨੂੰ ਕਿਵੇਂ ਲਾਇਆ ਗਿਆ। ਫਿਰ ਚੀਫ ਮਿਨਿਸਟਰ ਨੇ ਕਿਹਾ, Bhagwant Mann ਨੇ, ਕਿ ਤੁਸੀਂ ਹਟਾ ਕੇ ਦੇਖੋ। ਫਿਰ ਇਹ ਇੱਥੇ ਰਿਜ਼ੋਲਵ ਹੋ ਗਿਆ ਕਿ ਅਸੀਂ ਤੁਹਾਨੂੰ ਚਾਂਸਲਰ ਹੀ ਨਹੀਂ ਮੰਨਦੇ। ਇਹ ਇਕੱਲਾ ਇੱਥੇ ਨਹੀਂ ਆ, ਹੋਰ ਵੀ ਚਾਰ ਸੂਬਿਆਂ 'ਚ ਹੋਇਆ। ਪੱਛਮੀ ਬੰਗਾਲ ਦਾ ਟਿਪੀਕਲ ਕੇਸ ਹੈ, ਉਹ ਅਜੇ ਵੀ ਹਾਰ ਕੇ ਹਾਈ ਕੋਰਟ ਨੂੰ ਕਹਿਣਾ ਪਿਆ ਮਮਤਾ ਬੈਨਰਜੀ ਨੂੰ, ਚੀਫ ਮਿਨਿਸਟਰ ਨੂੰ ਪੱਛਮੀ ਬੰਗਾਲ ਵਾਲੀ ਨੂੰ, ਕਿ ਭਾਈ ਤੁਸੀਂ ਆਪਣੇ ਟੈਂਪਰੇਚਰ ਜ਼ਰਾ ਥੱਲੇ ਰੱਖੋ ਬਹੁਤ ਜ਼ਿਆਦਾ। ਉਹਦੇ ਉੱਥੇ ਛੇੜਛਾੜੀ ਦਾ ਵੀ ਕੇਸ ਲਾਤਾ ਵੀ ਉੱਥੇ ਸਾਡਾ ਜਿਹੜਾ ਸਟਾਫ ਆ ਗਵਰਨਰ ਦਾ, ਉਹਨੇ ਗਵਰਨਰ ਨੇ ਉਹਨਾਂ ਨੂੰ ਛੇੜਿਆ ਚੂੜਿਆ, ਇਸ ਕਿਸਮ ਦਾ ਇੱਥੋਂ ਤੱਕ ਗੱਲਾਂ ਵਧੀਆਂ ਹੋਈਆਂ ਪੱਛਮੀ ਬੰਗਾਲ। ਉਹਨਾਂ ਨੇ ਵੀ ਜਦੋਂ ਇੰਟਰਫੀਰੈਂਸ ਕਰਦੇ ਸੀਗੇ ਲੋਕਲ ਗੌਰਮੈਂਟ ਦੇ ਡਿਸੀਜਨ ਦੇ ਉੱਤੇ, ਤਾਂ ਉਹਨਾਂ ਨੇ ਕਿਹਾ ਅਸੀਂ ਤੁਹਾਨੂੰ ਚਾਂਸਲਰ ਹੀ ਨਹੀਂ ਮੰਨਦੇ। ਉਹਨਾਂ ਨੇ ਵੀ ਇਹੋ ਰਿਜ਼ੋਲਵ ਕੀਤਾ, ਉੱਥੇ ਵੀ ਇਹ ਗੱਲ ਸਿਰੇ ਨਹੀਂ ਚੜ੍ਹੀ। ਚੜ੍ਹੀ ਕਿਉਂ ਨਹੀਂ? ਕਿਉਂਕਿ ਇਹ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਹੈ। ਜਦ ਤੱਕ ਕਨਸਟੀਟਿਊਸ਼ਨ ਦੇ ਵਿੱਚ ਉਸ ਕਿਸਮ ਦੀਆਂ ਮੇਜਰ ਚੇਂਜਸ ਨਹੀਂ ਹੁੰਦੀਆਂ, ਇਸ ਗੱਲ ਦਾ ਇਸ ਨੂੰ ਦੂਜੇ ਪਾਸੇ ਸੂਬਿਆਂ ਦੇ ਹੱਥ ਵਿੱਚ ਦੇ ਦੇਣਾ ਉਹ ਔਖੀ ਗੱਲ ਆ। ਦੂਜੀ ਗੱਲ ਇਹ ਦੇਖੋ ਤੁਸੀਂ ਵੀ ਇੱਕ ਗੱਲ ਹੈ, ਜਿਹੜੇ ਸਾਡੇ ਲੋਕਲ ਪੋਲੀਟੀਸ਼ੀਅਨ ਹੈ, ਭਾਵੇਂ ਓਰੀਜਨਲ ਹੋਣ ਭਾਵੇਂ ਨੈਸ਼ਨਲ ਪਾਰਟੀਆਂ ਦੇ ਹੋਣ, ਉਹ ਦੁੱਧ ਧੋਤੇ ਆ। ਇਹ ਤੇ ਬਿੱਲੀ ਨੂੰ ਦੁੱਧ ਦੀ ਰਾਖੀ ਬਿਠਾਉਣ ਵਾਲੀ ਗੱਲ ਆ।
ਜੀ।
ਹਾਂ, ਸ਼ਾਮ ਤੱਕ ਉਹ ਤੇ ਅੱਧੀ ਰਾਤ ਤੱਕ ਹੀ ਭਾਂਡਾ ਮਾਂਜ ਕੇ ਪਰਾਂ ਖੜਕਾ ਕੇ ਸੁੱਟ ਦੂਗੀ।
ਇਹ ਜਿਹੜੇ ਸਾਡੇ ਪੋਲੀਟੀਸ਼ੀਅਨ ਆ, ਉਹਨਾਂ ਦਾ ਆਪਣਾ ਕਿਰਦਾਰ ਕੀ ਆ, ਉਹਨਾਂ ਦਾ ਆਪਣਾ ਕਰੈਕਟਰ ਕੀ ਆ? ਹਾਲਾਂਕਿ ਇਨ ਪ੍ਰਿੰਸੀਪਲ ਅਸੀਂ ਐਗਰੀ ਕਰਦੇ ਆ ਕਿ ਇਹ ਅਧਿਕਾਰ ਸੂਬਿਆਂ ਕੋਲ ਹੋਣੇ ਚਾਹੀਦੇ ਆ, ਸੰਘੀ ਢਾਂਚਾ ਮਜ਼ਬੂਤ ਹੋਣਾ ਚਾਹੀਦਾ, ਪਰ ਜਿਸ ਕਿਸਮ ਦਾ ਪੋਲੀਟੀਕਲ ਜਮਾਤ ਦਾ ਪੂਰੀ ਦਾ ਕਿਸੇ ਵੀ ਪਾਰਟੀ 'ਚ ਹੋਣ, ਉਹਨਾਂ ਦਾ ਦੋ ਨੰਬਰੀ ਕਰੈਕਟਰ ਆ ਇਸ ਕਿਸਮ ਦੇ ਆ ਕਿ ਫਿਰ ਤੇ ਉਹ ਧੱਕੇ ਨਾਲ ਕਿਸੇ ਨੂੰ ਲਾਹ ਦੇਣਗੇ, ਕਿਸੇ ਨੂੰ ਬਾਹਰ, ਫਿਰ ਕੰਮ ਕੀ ਆ? ਫਿਰ ਉਹ ਜਿਹੜੀਆਂ ਯੂਨੀਵਰਸਿਟੀਆਂ ਹੋਣਗੀਆਂ ਇਹਨਾਂ ਦੇ ਪੋਲੀਟੀਕਲ ਮੰਗਾਂ ਦੇ ਜਾਂ ਪੋਲੀਟੀਕਲ ਕਾਰਗੁਜ਼ਾਰੀ ਦਾ ਅਖਾੜਾ ਬਣ ਜਾਣਗੀਆਂ, ਪੜ੍ਹਾਈ ਤਾਂ ਉੱਥੇ ਖਤਮ ਹੋ ਜਾਊਗੀ। ਕਿਉਂਕਿ ਉਹਨਾਂ ਨੇ ਉਹਨਾਂ ਨੂੰ ਜਿਸ ਤਰ੍ਹਾਂ ਹੁਣ PAU ਦੇ ਵਿੱਚ ਜੇ VC ਲਾਇਆ ਤੇ ਉੱਥੇ ਹੀ ਕੁਰਸੀਆਂ ਲੱਗੀਆਂ ਸੀਗੀਆਂ ਕਿ ਆ ਜਾਓ ਡਿਬੇਟ ਕਰ ਲਓ। ਕਿਉਂ ਲੱਗੀਆਂ? ਕਿਉਂਕਿ ਫਿਰ VC ਨੂੰ ਓਬਲਾਈਜ਼ ਕੀਤਾ, VC ਨੇ ਕਿਹਾ ਚਲੋ ਆ ਜਾਓ, ਮੈਂ ਤੁਹਾਡੀ ਪੋਲੀਟੀਕਲ ਡਿਬੇਟ ਕਰਾਉਣਾ। ਉਹਨੂੰ ਉੱਥੇ ਕੀ ਲੋੜ ਸੀ ਇੱਕ ਅਕੈਡਮਿਕ ਇੰਸਟੀਟਿਊਸ਼ਨ 'ਚ ਇਹੋ ਜਿਹਾ? ਠੀਕ ਹੈ, ਮੈਂ ਉਸ ਗੱਲ ਤੇ ਵੀ ਬਰੀਕ ਬੀਨੀ 'ਚ ਨਹੀਂ ਜਾਂਦਾ, ਪਰ ਗੱਲ ਇਹ ਹੈ ਕਿ ਜੇ ਸੱਚੀ ਮੁੱਚੀ ਕੋਈ ਇਹ ਸੰਜੀਦਾ ਹੋਣ ਸੂਬੇ, ਉਹ ਕਹਿਣ ਜੀ ਅਸੀਂ ਇੱਕ ਆਪਣਾ ਸਟੇਟ ਦੇ ਵਿੱਚ ਕਮਿਸ਼ਨ ਬਣਾਵਾਂਗੇ, ਉਹਨੂੰ ਅਸੀਂ ਇਹ ਪਾਵਰਾਂ ਦਿਆਂਗੇ ਕਿ ਕਿਹੜਾ VC ਲੱਗਣਾ ਕਿਹੜਾ ਨਹੀਂ। ਜਿਵੇਂ ਸਾਡਾ UPSC ਹੈ ਜਾਂ ਸਟੇਟ ਦੇ ਪਬਲਿਕ ਸਰਵਿਸ ਕਮਿਸ਼ਨ ਹੈਗੇ ਆ, ਉਸੇ ਤਰ੍ਹਾਂ ਹੀ ਇੱਕ ਇਹ ਜਿਹੜੇ VC ਲੱਗਣੇ ਜਾਂ ਅਕੈਡਮਿਕ, ਹਾਲਾਂਕਿ ਮਿਨਿਸਟਰੀਆਂ ਤੇ ਹੈਗੀਆਂ ਪਰ ਉਹਨਾਂ ਦਾ ਅਲਟੀਮੇਟ ਕੰਟਰੋਲ ਐਜੂਕੇਸ਼ਨ ਮਿਨਿਸਟਰੀ ਦਾ, ਹਾਇਰ ਐਜੂਕੇਸ਼ਨ ਦਾ ਪੋਲੀਟੀਕਲ ਹੋ ਜਾਂਦਾ। ਨਾਨ ਪੋਲੀਟੀਕਲ ਕੋਈ ਬਾਡੀ ਹੋਵੇ ਜਿਹਦੇ 'ਚ ਦਿਆਨਤਦਾਰ ਅਕੈਡਮੀਸ਼ੀਅਨ ਉਸ ਕਿਸਮ ਦੇ ਬੰਦੇ ਹੋਣ। ਇਹ ਮਾਮਲਾ ਬੜਾ ਗੰਭੀਰ ਹੈ। ਅਕੈਡਮਿਕਸ ਨੂੰ ਖਾਸ ਕਰਕੇ ਜਿਹੜੇ ਕਾਲਜ ਤੇ ਯੂਨੀਵਰਸਿਟੀਆਂ ਨੂੰ ਤੁਸੀਂ ਇਹਨਾਂ ਦੇ ਚੁੰਗਲ ਤੋਂ, ਰਾਜਨੀਤਿਕ ਚੁੰਗਲ ਤੋਂ ਕਿਵੇਂ ਬਾਹਰ ਰੱਖ ਕੇ ਸੱਚੀ ਮੁੱਚੀ ਉਹਨਾਂ ਦਾ ਜੋ ਬਣਦਾ ਇੱਕ ਰੋਲ ਹੈਗਾ ਸਮਾਜ ਦੇ, ਜਿਹੜਾ ਉਹਨਾਂ ਨੇ ਸਾਰੇ ਯੂਥ ਨੂੰ ਸ਼ੇਪ ਕਰਨਾ, ਬਿਲਡ ਕਰਨਾ ਆ, ਉਹ ਜੇ ਅਸੀਂ ਚਾਹੁੰਦੇ ਹਾਂ, ਉਮੀਦ ਕਰਦੇ ਹਾਂ, ਤਾਂ ਉਹ ਇਹਨਾਂ ਤੋਂ ਬਾਹਰ ਰੱਖ ਕੇ ਹੀ ਹੋ ਸਕਦਾ। ਇਸ ਲਈ ਮੈਨੂੰ ਤਾਂ ਐਂ ਲੱਗਦਾ ਵੀ ਗਵਰਨਰ ਨੂੰ ਦੇਣਾ ਅੱਜ ਦੇ ਹਾਲਾਤ ਦੇ ਵਿੱਚ, ਉਹ ਫਿਰ ਵੀ ਇੱਕ ਡਿਵੀਜ਼ਨ ਆਫ ਪਾਵਰ ਤੇ ਹੈ ਹੀ ਆ ਨਾ। ਹੁਣ ਜਿਸ ਤਰ੍ਹਾਂ ਗਵਰਨਰ ਆ, ਗਵਰਨਰ ਨੂੰ 3 ਜਾਂ 5 ਬੰਦਿਆਂ ਦਾ ਪੈਨਲ, ਇਹ ਡਿਪੈਂਡ ਕਰਦਾ, ਮਿਨੀਮਮ ਮੇਰਾ ਖਿਆਲ ਕੈਲੰਡਰ ਦੇ ਵਿੱਚ 3 ਬੰਦਿਆਂ ਦਾ ਪੈਨਲ ਦੇਣਾ ਹੈ। ਸਰਚ ਕਮੇਟੀ ਹੁੰਦੀ ਹੈ, ਕੋਈ ਸਰਚ ਕਮੇਟੀ ਨਹੀਂ ਬਣਾਉਂਦਾ, ਨਾ BJP ਵਾਲੇ ਕੇਂਦਰੀ ਯੂਨੀਵਰਸਿਟੀਆਂ 'ਚ ਬਣਾਉਂਦੇ ਆ, ਨਾ ਇਹ ਬਣਾਉਂਦੇ। ਜੇ ਬਣਾਉਂਦੇ ਆ ਤੇ ਸਰਚ ਕਮੇਟੀ ਆਪਣੇ ਖਾਸ ਬੰਦਿਆਂ ਦੀ ਬਣਾਉਂਦੇ, ਉਹੋ ਜਿਹੀ ਸਰਚ ਕਰਕੇ ਦੇ ਦਿੰਦੇ ਜਿਹੋ ਜਿਹੀ ਕਮੇਟੀ ਬਣਨੀ। ਹਾਲਾਤ ਥੋੜ੍ਹੇ ਮਾੜੇ ਨਹੀਂ ਜੇ ਸਾਡੀਆਂ ਯੂਨੀਵਰਸਿਟੀਆਂ ਦਾ ਜਾਂ ਹਾਇਰ ਐਜੂਕੇਸ਼ਨ ਦਾ ਭੱਠਾ ਬੈਠ ਗਿਆ, ਉਹਨਾਂ ਦੀ ਫੰਡਿੰਗ ਤੇ ਰੋਕੀ ਹੈ ਜਿਸ ਕਰਕੇ ਬੈਠਾ ਆ ਵੀ ਬੇਕਰਤੂਤੀਆਂ ਕਿ ਸਭ ਤੋਂ ਥੱਲੇ ਵਾਲਾ ਬੰਦਾ, ਨਿਕੰਮਾ ਬੰਦਾ ਚੱਕ ਕੇ ਉੱਤੇ ਹੈੱਡ ਲਾ ਦੇ, ਜਿਵੇਂ ਪੋਲਿਟਿਕਸ ਵਿੱਚ ਵੀ ਹੋ ਹੀ ਗਿਆ। ਉਹਨੂੰ ਜਿਹੜਾ ਕੇਂਦਰੀ ਲੀਡਰਸ਼ਿਪ ਆ ਉਹਦੀ, ਉਸ ਬੰਦੇ ਨੂੰ ਆਉਂਦਾ ਜਿਹੜਾ ਜੀ ਹਜ਼ੂਰੀ ਕਰੇ ਤੇ 24 ਘੰਟੇ ਜਾ ਕੇ ਸਵੇਰੇ ਵੀ ਫੋਨ ਕਰੇ, ਹਾਂਜੀ ਕੋਈ ਕੰਮ ਹੈ ਤੇ ਦੱਸ ਦਿਓ ਜੀ। ਉਹ ਜੀ ਹਜ਼ੂਰੀ ਇਕੱਠੇ ਕਰੀ ਜਾਂਦੇ ਆ, ਜਿਹਦੇ ਕਰਕੇ ਦੇਸ਼ ਵੀ ਕਮਜ਼ੋਰ ਹੋ ਰਿਹਾ ਤੇ ਸਾਡੀ ਐਜੂਕੇਸ਼ਨ ਸਿਸਟਮ ਤੇ ਕਮਜ਼ੋਰ ਹੋ ਹੀ ਰਿਹਾ। ਬਹੁਤ ਜ਼ਿਆਦਾ ਮਾੜਾ ਹਾਲ ਆ।
ਇਸ ਵੇਲੇ ਹਾਇਰ ਐਜੂਕੇਸ਼ਨ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ।
ਠੀਕ ਹੈ ਪ੍ਰੋਫੈਸਰ ਸਾਹਿਬ, ਗੱਲ ਪੰਜਾਬ ਦੀ ਹੋ ਰਹੀ ਹੈ, ਪੰਜਾਬ ਦੇ ਅਧਿਕਾਰ ਦੀ ਹੋ ਰਹੀ ਹੈ, ਪੰਜਾਬ ਦੀ ਐਜੂਕੇਸ਼ਨ ਦੀ ਹੋ ਰਹੀ ਹੈ। ਹੁਣ ਗੱਲ ਪੰਜਾਬ ਦੀ ਕਰਾਂਗੇ, ਪੰਜਾਬ ਦੇ ਅਧਿਕਾਰ ਦੀ ਵੀ ਕਰਾਂਗੇ ਤੇ ਪੰਜਾਬ ਦੇ ਨਾਲ ਸੰਬੰਧਿਤ ਇੱਕ ਵੱਡੇ ਪ੍ਰੋਜੈਕਟ ਦੀ ਕਰਾਂਗੇ। ਇਸ ਦਾ ਸੰਬੰਧ ਹਿਮਾਚਲ ਪ੍ਰਦੇਸ਼ ਨਾਲ ਵੀ ਹੈ। ਮੈਂ ਗੱਲ ਕਰ ਰਿਹਾ ਸ਼ਾਨਨ ਪ੍ਰੋਜੈਕਟ ਹੈ ਜੋ ਹਾਈਡਰੋ ਪਾਵਰ ਪ੍ਰੋਜੈਕਟ। ਆਖਿਰਕਾਰ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ, ਉੱਥੋਂ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਪ੍ਰਧਾਨ ਮੰਤਰੀ ਮੋਦੀ ਜਾਂ ਫਿਰ ਕੇਂਦਰ ਸਰਕਾਰ ਅੱਗੇ ਇਹ ਅਪੀਲ ਕੀਤੀ ਹੈ, ਉਹਨਾਂ ਨਾਲ ਮਿਲ ਕੇ ਮੁਲਾਕਾਤ ਕਰਕੇ, ਕਿ ਸ਼ਾਨਨ ਪਾਵਰ ਪ੍ਰੋਜੈਕਟ ਹੈ ਜਿਹੜਾ, ਉਸ ਦੀ ਮਾਲਕੀ ਦਾ ਅਧਿਕਾਰ ਹਿਮਾਚਲ ਪ੍ਰਦੇਸ਼ ਨੂੰ ਦੇ ਦਿੱਤਾ ਜਾਵੇ, ਜੋ ਲੰਬੇ ਸਮੇਂ ਤੋਂ ਪੰਜਾਬ ਦੇ ਅਧਿਕਾਰ ਖੇਤਰ ਦੇ ਵਿੱਚ ਹੈ ਜਾਂ ਕਹਿ ਸਕਦੇ ਅਧਿਕਾਰਕ ਤੌਰ ਤੇ ਪੰਜਾਬ ਦਾ ਉਸ 'ਤੇ ਕਬਜ਼ਾ ਹੈ। ਤੁਹਾਨੂੰ ਕੀ ਲੱਗਦਾ ਕਿ ਹੁਣ ਵਾਕਈ ਇਹ ਹਿਮਾਚਲ ਪ੍ਰਦੇਸ਼ ਵਾਲਾ ਪਾਵਰ ਪ੍ਰੋਜੈਕਟ ਹੈ ਜਿਹੜਾ ਹਿਮਾਚਲ ਪ੍ਰਦੇਸ਼ ਕੋਲੇ ਚਲਿਆ ਜਾਣਾ ਚਾਹੀਦਾ ਜਾਂ ਇਹਦਾ ਅਧਿਕਾਰ ਪੰਜਾਬ ਕੋਲੇ ਰਹਿਣਾ ਚਾਹੀਦਾ?
ਮੈਨੂੰ ਤੇ ਉਹੀ ਕਹਾਣੀ ਫਿਰ ਯਾਦ ਆਉਂਦੀ ਹੈ ਜਿੱਥੇ ਬਿੱਲੀਆਂ ਲੜੀ ਜਾਂਦੀਆਂ ਸੀ, ਬਾਂਦਰ ਦੋਵਾਂ ਦੀ ਰੋਟੀ ਖਾ ਗਿਆ। ਉਹ ਕਹਿੰਦਾ ਕੋਈ ਨਹੀਂ ਭੈਣ ਬੈਠ ਤੇ ਮੈਂ ਤੈਨੂੰ ਦਿੰਨਾ, ਫਿਰ ਇੱਧਰੋਂ ਖਾ ਲਿਆ, ਹੁਣ ਤੈਨੂੰ ਜ਼ਿਆਦਾ ਹੋ ਗਈ ਆ, ਮੈਨੂੰ ਇੱਧਰੋਂ ਥੋੜ੍ਹਾ ਬੈਲੈਂਸ, ਉੱਥੋਂ ਵੀ ਖਾ ਗਿਆ। ਉਹ ਕਰਦਿਆਂ ਕਰਾਉਂਦਿਆਂ ਬਿੱਲੀਆਂ ਦੋਵੇਂ ਬੈਠੀਆਂ ਦੇਖੀ ਗਈਆਂ ਕਿ ਮੈਨੂੰ ਕਿੰਨੀ ਮਿਲਦੀ ਹੈ, ਮੈਨੂੰ ਕਿੰਨੀ ਮਿਲਦੀ ਹੈ, ਉਹ ਦੋਵਾਂ ਦੀ ਖਾ ਗਿਆ। ਆਪ ਦਰਖਤ ਤੇ ਚੜ੍ਹ ਗਿਆ, ਉਹ ਥੱਲੇ ਬੈਠੀਆਂ। ਇਹ ਹਾਲਤ ਇਹ ਸ਼ਾਨਨ ਪਾਵਰ ਪ੍ਰੋਜੈਕਟ ਦੀ ਨਾ ਹੋ ਜੇ। ਇੱਕ ਪਾਸੇ ਸਰਕਾਰ ਹੈਗੀ ਕਾਂਗਰਸ ਦੀ, ਸੁੱਖੂ ਦੀ ਕਾਂਗਰਸ ਦੀ ਆ ਨਾ, ਇੱਥੇ ਕਿਹਦੀ ਆ? ਆਮ ਆਦਮੀ ਪਾਰਟੀ ਦੀ, ਝਾੜੂ ਪਾਰਟੀ ਦੀ, ਤੇ ਦੋਵੇਂ INDIA ਦੇ ਬਲਾਕ ਦੇ ਮੈਂਬਰ ਹੈਗੇ ਆ।
ਦੋਹੇ ਬੀਜੇਪੀ ਵਿਰੋਧੀ ਪਾਰਟੀ,
ਦੋਵੇਂ ਇੱਕ ਦੂਜੇ ਦੀ ਮਦਦ ਕਰਨ ਦਾ ਵਾਅਦਾ ਵੀ ਕਰਦੇ ਆ। ਕੇਜਰੀਵਾਲ ਦੇ ਹੱਕ ਦੇ ਵਿੱਚ LOP Rahul Gandhi ਨੇ ਉੱਥੇ ਬਿਆਨ ਵੀ ਦਿੱਤਾ, ਉਹਨਾਂ ਨੇ ਝਾਰਖੰਡ ਵਾਲੇ ਚੀਫ ਮਿਨਿਸਟਰ ਦਾ ਵੀ ਜ਼ਿਕਰ ਕੀਤਾ। ਜਦੋਂ ਇੱਕ ਤੁਸੀਂ ਬਲਾਕ ਦੇ ਮੈਂਬਰ ਆ ਤੇ ਫਿਰ ਤੁਸੀਂ ਕੇਂਦਰ ਸਰਕਾਰ ਕੋਲੋਂ ਕਿਵੇਂ ਚਲੇ ਗਏ? ਉਹ ਬੜੇ ਦੁੱਧ ਧੋਤੇ ਤੇ ਸਾਧੂ ਹੈਗੇ ਆ, ਕਾਨੂੰਨ ਦੇ ਪੱਕੇ ਹੈਗੇ। ਉਹ ਤੁਹਾਡਾ ਦੋਵਾਂ ਦਾ ਫਾਇਦਾ ਲੈਣਗੇ ਵੀ ਚੰਗਾ ਤੈਨੂੰ ਦੇ ਦਿੰਦੇ ਆ, ਫਿਰ ਉਹ ਲੜ ਪਊਗਾ, ਫਿਰ ਇਹਨੂੰ ਕਹਿਣਗੇ ਚੰਗਾ ਯਾਰ ਤੂੰ ਹੁਣ ਤੁਸੀਂ ਐਪਲੀਕੇਸ਼ਨ ਪਾ ਦਿਓ, ਫਿਰ ਤੁਹਾਨੂੰ ਲੜਾ ਦੇਣਗੇ, ਲੜੀ ਜਾਓ ਬੈਠੇ ਆਪਸ ਵਿੱਚ ਬੈਠੋ ਤੁਸੀਂ, ਬਿਲਕੁਲ ਆਪਸ ਵਿੱਚ ਬੈਠੋ ਦੋਵੇਂ ਆ।
ਘਰ ਦੀ ਲੜਾਈ ਬਾਹਰ ਲੈ ਗਏ।
ਸਾਡਾ ਪੰਜਾਬ ਦਾ ਚੀਫ ਮਿਨਿਸਟਰ ਬੈਠੇ, ਉਹਨਾਂ ਦਾ ਚੀਫ ਮਿਨਿਸਟਰ ਬੈਠੇ, ਇੱਕ ਵਾਰੀ ਪ੍ਰੀਲਿਮਿਨਰੀ ਮੀਟਿੰਗ ਕਰ ਲੈਣ, ਉਹ 'ਚ ਤੈਅ ਕਰ ਲੈਣ ਕਿ ਅਸੀਂ ਸਾਰੀ ਨਿੱਟੀ ਗ੍ਰਿਟੀ ਇੱਕ ਸਾਂਝਾ ਕਮਿਸ਼ਨ ਬਣ ਜਾਏ, ਜਾਂ ਤੁਸੀਂ ਆਪਣਾ ਬਣਾ ਲਓ, ਅਸੀਂ ਰਿਪੋਰਟ ਦੇ ਦਿੰਦੇ ਹਾਂ, ਤੁਸੀਂ ਆਪਣਾ ਬਣਾ ਲਓ, ਉਹ ਰਿਪੋਰਟ ਜਿਹੜੀ ਆਊਗੀ ਉਹਨੂੰ ਮੁੜ ਕੇ ਡਿਸਕਸ ਕਰਕੇ ਫਾਈਨਲਾਈਜ਼ ਕਰ ਲਈਏ। ਇਸ ਕਿਸਮ ਦਾ ਆਪਣੇ ਘਰ ਘਰੇਲੂ ਪ੍ਰੋਬਲਮਾਂ ਜਿਹੜੀਆਂ ਉਹਨੂੰ ਆਪ ਹੱਲ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਤੀਜੀ ਪਾਵਰਫੁਲ ਧਿਰ ਨੂੰ ਦਓਗੇ ਪਹਿਲਾਂ ਤੇ ਉਹ ਦੇਖਣਗੇ ਕਿ ਅਸੀਂ ਇਹਨਾਂ ਦਾ ਦੋਵਾਂ ਦੀ ਲੜਾਈ ਦਾ ਫਾਇਦਾ ਕਿਵੇਂ ਲੈਣਾ, ਤੇ ਉਹ ਤੁਹਾਡਾ ਸ਼ਾਨਨ ਪ੍ਰੋਜੈਕਟ ਤੇ ਕਿਸੇ ਹੋਰ ਹੀ ਪਾਸੇ ਰਹਿ ਜਾਊਗਾ, ਤੁਹਾਡਾ ਹੋਰ ਬਖੇੜਾ ਜ਼ਰੂਰ ਵੱਡੇ ਪੱਧਰ ਤੇ ਪੈ ਸਕਦਾ।
ਜੀ।
ਆਪਸ ਵਿੱਚ ਹਿਮਾਚਲ ਵਰਸਸ ਪੰਜਾਬ ਪਹਿਲਾਂ ਹੀ ਸ਼ੁਰੂ ਹੋ ਗਿਆ ਹੋਇਆ, ਕਿੰਨੇ ਸ਼ਕਤੀਆਂ ਕਿਹੜੀਆਂ ਸ਼ਕਤੀਆਂ ਕਰਾ ਰਹੀਆਂ ਉਹ ਰੱਬ ਜਾਣੇ, ਉਹ ਤੇ ਉਹਨਾਂ ਨੂੰ ਸੁੱਖੂ ਉਹਨਾਂ ਨੂੰ ਉੱਥੇ ਦੀ ਕਾਂਗਰਸ ਨੂੰ ਦੇਖਣਾ ਪਊਗਾ। ਪਰ ਇਹ ਜੇ ਬਣਦਾ ਤੇ ਬੜੀ ਮੰਦਭਾਗੀ ਗੱਲ ਹੋਊਗੀ। ਅਸੀਂ ਤੇ ਅੰਦਰੂਨੀ ਜਿਹੜੇ ਬਖੇੜੇ ਪੈਂਦੇ ਰਹਿੰਦੇ ਆ, ਕਦੀ ਹਿੰਦੂ ਤੇ ਕਦੀ ਕ੍ਰਿਸਚੀਅਨ ਤੇ ਕਦੀ ਸਿੱਖ, ਇਹਨਾਂ ਦੇ ਉਹਨਾਂ ਤੋਂ ਹੀ ਭੈ ਭੀਦੇ ਰਹਿੰਦੇ ਆ। ਤੇ ਜੇ ਸੂਬਿਆਂ ਦਾ ਵੀ ਹੋ ਗਿਆ, ਅੱਜ ਬੜੀ ਮੁਸ਼ਕਲ ਨਾਲ ਕਿਸਾਨਾਂ ਨੇ ਇਹਨਾਂ ਨੂੰ ਬੜੇ ਵੱਡੇ ਪੱਧਰ ਤੇ ਇਕੱਠੇ ਕੀਤਾ, ਉਹ ਜਿਹੜੀ ਯੂਨਿਟੀ ਬਣੀ ਆ ਲੋਕਾਂ ਨੇ ਇੱਕ ਉਹਦੀਆਂ ਜਿੱਤਾਂ ਵੀ ਮੱਲਾਂ ਵੀ ਮਾਰੀਆਂ ਏਕਾ ਕਰਕੇ ਕਿਸਾਨਾਂ ਨੇ, ਉਹ ਨਹੀਂ ਕਿਸੇ ਵੀ ਕਿਸਮ ਦਾ ਉਹਦੇ 'ਚ ਤਰੇੜਾਂ ਨਹੀਂ ਹੋਣੀਆਂ ਚਾਹੀਦੀਆਂ, ਉਹਦੇ 'ਚ ਕਮਜ਼ੋਰੀ ਨਹੀਂ ਆਉਣੀ ਚਾਹੀਦੀ। ਪਰ ਜੇ ਅਸੀਂ ਵਰਸਸ ਕਰ ਦਿਆਂਗੇ, ਤੇ ਉਹ ਕੀ ਲੈ, ਮੈਂ ਤੁਹਾਨੂੰ ਅੱਜ ਕਹਿਣਾ ਪੱਕਾ ਆ ਕਿ ਜੇ ਕੇਂਦਰ ਕੋਲੇ ਚਲੇ ਗਏ, ਉਹ ਇਹਨਾਂ ਦੀ ਜੇ ਲੜਾਈ ਕਰਵਾ ਕੇ ਨਾ ਹਟੇ, ਜੇ ਹਿਮਾਚਲ ਵਰਸਸ ਪੰਜਾਬ ਦਾ ਇਸ਼ੂ ਬਣਾ ਕੇ ਨਾ ਹਟੇ, ਕਿ ਉਹਨਾਂ ਨੂੰ ਦੋਵਾਂ ਨੂੰ ਲੜਾਉਣ ਦਾ ਹੀ ਫਾਇਦਾ ਇੱਥੇ, ਦੋਵੇਂ ਜਗ੍ਹਾ ਹੀ ਉਹ ਬੀਜੇਪੀ ਨੂੰ ਫਾਇਦਾ ਹੋਊਗਾ ਇਸ ਗੱਲ ਦਾ। ਇਸ ਤਰ੍ਹਾਂ ਇਹ ਸ਼ਾਨਨ ਪ੍ਰੋਜੈਕਟ ਜਿਹੜਾ ਹੁਣ ਇਹ ਸਾਰਿਆਂ ਨੂੰ ਪਤਾ, ਸ਼ਾਇਦ ਤੁਸੀਂ ਦੱਸ ਵੀ ਦਿੱਤਾ ਕਿ 99 ਸਾਲ ਦੀ ਲੀਜ਼ ਅੰਗਰੇਜ਼ਾਂ ਵੇਲੇ ਦੀ ਉਦੋਂ ਦੀ ਸੀਗੀ, ਉਹ ਲੀਜ਼ ਹੋ ਗਈ ਖਤਮ। ਹੁਣ ਉਦੋਂ ਬਾਅਦ ਸਟੇਟ ਰੀਆਰਗੇਨਾਈਜੇਸ਼ਨ ਐਕਟ ਬਣ ਗਿਆ, ਜਿਹਦੇ ਵਿੱਚ ਉਹਨਾਂ ਦਾ ਏਰੀਆ ਉਹਨਾਂ ਦਾ ਹੈ, ਪਰ ਸ਼ਾਨਨ ਪ੍ਰੋਜੈਕਟ ਕਿਉਂਕਿ ਇਹਨਾਂ ਦੀ ਲੀਜ਼ ਸੀ ਉਹ ਇਹਨਾਂ ਕੋਲ ਰਿਹਾ, ਏਰੀਆ ਉਹ ਉੱਧਰ ਚਲਾ ਗਿਆ। ਹੁਣ ਇਸ ਗੱਲ ਦਾ ਫੈਸਲਾ ਤੇ ਕਿਸੇ ਖਾਸਮ ਖਾਸ ਜਿਹੜੇ ਮਾਹਿਰ ਹੈ ਉਹਨਾਂ ਦੀ ਕਮੇਟੀ ਬਣਾ ਕੇ ਕਰ ਲਓ, ਨਹੀਂ ਤੇ ਕੋਰਟ 'ਚ ਲੈ ਜਾਓ। ਜੇ ਤੁਹਾਡੇ ਕੋਲ ਨਹੀਂ ਹੁੰਦਾ ਕੋਰਟ 'ਚ ਲੈ ਜਾਓ, ਜੋ ਕੋਰਟ ਕਹੂਗੀ ਉਹ ਆਪੇ ਤੁਸੀਂ ਦੋਵੇਂ ਧਿਰ ਮਨਜ਼ੂਰ ਉਹਦੇ 'ਚ, ਕੋਰਟ ਤੋਂ ਤਾਂ ਬਾਹਰ ਨਾ ਹਿਮਾਚਲ ਹੈਗਾ ਨਾ ਉਹ ਹੈਗਾ। ਵੈਸੇ ਇਹਨਾਂ ਗੱਲਾਂ ਦੇ ਫੈਸਲੇ ਚੰਗੇ ਤਾਂ ਇੰਝ ਹੀ ਰਹਿੰਦੇ ਆ ਕਿ ਜੇ ਪੋਲੀਟੀਕਲੀ ਹੋ ਜਾਣ। ਜੇ ਪੰਜਾਬ ਨੇ ਰੱਖਣਾ ਆ ਤਾਂ ਕੁਝ ਦੇਣ ਲੈਣ ਕਰ ਲੈਣ, ਜੇ ਉਹਨਾਂ ਨੇ ਰੱਖਣਾ ਤੇ ਉਹ ਪੰਜਾਬ ਨੇ ਜਿਹੜੀ ਇਨਵੈਸਟਮੈਂਟ ਕੀਤੀ ਉਹਦਾ ਦੇਣ ਲੈਣ ਕਰ ਲੈਣ। ਕੁਛ ਨਾ ਕੁਛ ਤੇ ਬੈਠ ਕੇ ਹੀ ਕਰਨਾ ਪਊ ਨਾ। ਇਹਨਾਂ ਨੇ ਵੀ ਤਾਂ ਹੁਣ ਵੀ ਪੈਸਾ ਉੱਤੇ ਕਾਫੀ ਲਾਇਆ ਉੱਥੇ ਉਹਨੂੰ ਸ਼ਾਨਨ ਪ੍ਰੋਜੈਕਟ ਦੇ ਉੱਤੇ, ਤਾਂ ਕਿ ਇਹਨਾਂ ਦਾ ਕਲੇਮ ਬਣਿਆ ਰਹੇ ਪੰਜਾਬ ਗੌਰਮੈਂਟ ਦਾ। ਉਹ ਸਾਰਾ ਦੇਖ ਕੇ ਕੀਤਾ ਜਾ ਸਕਦਾ, ਜੋ ਐਸੈਟ ਬਣਿਆ ਹੋਰ ਬਣਿਆ ਵੀ ਤੁਸੀਂ ਲੈ ਲਓ। ਜਦੋਂ ਸੂਬਿਆਂ ਦੀ ਵੀ ਵੰਡ ਹੋਈ ਉਦੋਂ ਵੀ ਤੇ ਇੰਝ ਹੀ ਐਕਸਚੇਂਜ ਹੋਈਆਂ ਨਾ ਚੀਜ਼ਾਂ, ਵੀ ਤੁਸੀਂ ਆਹ ਲੈ ਲਓ, ਅਸੀਂ ਆਹ ਲੈ ਲੈਂਦੇ ਹਾਂ, ਭਰਾਵਾਂ ਵਾਂਗੂ ਇੱਕ ਦੂਜੇ ਦੇ ਸਿਰ ਪਾੜਨ ਦੀ ਕੋਈ ਲੋੜ ਨਹੀਂ ਹੈ, ਆਪੋ ਆਪਣੀ ਜਗ੍ਹਾ ਲੀਕ ਖਿੱਚ ਲਈ। ਇਸ ਤਰ੍ਹਾਂ ਜਦੋਂ ਉਹ ਲੀਕ ਖਿੱਚੀ ਦੇ ਅੰਦਰ ਕੋਈ ਰਹਿ ਗਿਆ, ਐਸੈਟ ਰਹਿ ਗਿਆ, ਕੋਈ ਡਿਸਪਿਊਟ ਰਹਿ ਗਿਆ, ਉਹਨੂੰ ਆਪ ਕਰ ਲੈਣਾ ਚਾਹੀਦਾ, ਨਹੀਂ ਤੇ ਗੱਲ ਵੱਧਦੀ ਵੱਧਦੀ ਜ਼ਿਆਦਾ ਇਹਦਾ ਬਖੇੜਾ ਵੀ ਪੈ ਸਕਦਾ।
ਜੀ ਪ੍ਰੋਫੈਸਰ ਸਾਹਿਬ, ਅਗਲੀ ਖਬਰ ਹੈ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੋਈ, ਇਹ ਵੀ ਕੋਈ ਛੋਟਾ ਮੁੱਦਾ ਨਹੀਂ ਹੈ। ਨਵਦੀਪ ਵਾਟਰ ਕੈਨਨ ਵਾਲਾ ਨਵਦੀਪ ਜਲਬੇੜਾ, ਬੀਤੇ ਕੱਲ ਉਹਨਾਂ ਨੂੰ ਜ਼ਮਾਨਤ ਮਿਲ ਗਈ, ਜੇਲ੍ਹ ਤੋਂ ਬਾਹਰ ਆ ਗਏ। ਅੱਜ ਕਿਸਾਨਾਂ ਨੇ ਉਹਨਾਂ ਨੂੰ ਸਨਮਾਨ ਕਰਨਾ ਸੀ, ਇੱਕ ਵਿਕਟਰੀ ਮਾਰਚ ਦੱਸਿਆ ਜਾ ਰਿਹਾ, ਇੱਕ ਵਿਕਟਰੀ ਸ਼ਕਤੀ ਪ੍ਰਦਰਸ਼ਨ ਕਿਸਾਨਾਂ ਨੇ ਕਰਨਾ ਸੀ ਹਰਿਆਣਾ ਦੇ ਵਿੱਚ, ਅੰਬਾਲਾ ਦੀ ਅਨਾਜ ਮੰਡੀ ਦੇ ਵਿੱਚ, ਇਹ ਜਾਣਕਾਰੀ ਹੈ। ਉੱਥੇ ਇਹ ਹੁਣ ਦੋਸ਼ ਲੱਗ ਰਿਹਾ ਹੈ ਹਰਿਆਣਾ ਪੁਲਿਸ ਤੇ ਕਿ ਹਰਿਆਣਾ ਪੁਲਿਸ ਨੇ ਕਿਸਾਨਾਂ ਨੂੰ ਇਕੱਠੇ ਹੋਣ ਤੋਂ ਰੋਕਿਆ, ਕਈ ਕਿਸਾਨ ਆਗੂਆਂ ਨੂੰ ਜਾਂ ਕਿਸਾਨਾਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ, ਪੁਲਿਸ ਬੱਸਾਂ ਦੇ ਵਿੱਚ ਬੈਠੇ ਕਿਸਾਨ ਨਜ਼ਰ ਵੀ ਆਏ ਨੇ, ਨਾਅਰੇਬਾਜ਼ੀ ਵੀ ਹੋ ਰਹੀ ਹੈ, ਬੈਰੀਕੇਡਿੰਗ ਵੀ ਦੇਖਣ ਨੂੰ ਮਿਲ ਰਹੀ ਹੈ। ਆਖਰ ਇਹ ਕਦੋਂ ਤੱਕ ਚੱਲੂਗਾ? ਕੀ ਹੁਣ ਹਰਿਆਣਾ ਸਰਕਾਰ ਹਾਲੇ ਵੀ ਨਰਮ ਨਹੀਂ ਹੋ ਰਹੀ? ਕਾਰਨ ਕੀ ਹੈ ਇਸ ਦਾ? ਕਿਉਂਕਿ ਮੌਕੇ ਤੇ ਵਿਧਾਨ ਸਭਾ ਚੋਣਾਂ ਵੀ ਆ ਚੁੱਕੀਆਂ ਨੇ, ਮਹਿਜ਼ 2-3 ਮਹੀਨੇ ਰਹਿ ਗਏ ਨੇ, ਕੀ ਇਸ ਦਾ ਅਸਰ ਵਿਧਾਨ ਸਭਾ ਚੋਣਾਂ ਤੇ ਵੀ ਪਊਗਾ?
ਦੇਖੋ, ਇਹ ਤੇ ਸਾਫ਼-ਸਾਫ਼ ਹੈ ਕਿ ਉੱਥੇ ਸਰਕਾਰ ਹੈਗੀ ਬੀਜੇਪੀ ਦੀ, ਜਿਹੜੀ ਸੈਂਟਰ ਦੀ ਪਾਰਟੀ ਦੀ ਸਰਕਾਰ ਵੀ ਹੈ, ਉਹ ਬਿਲਕੁਲ ਨਹੀਂ ਚਾਹੁੰਦੇ ਕਿ ਜਾਣੀ ਜਿਸ ਕਿਸਮ ਨਾਲ ਮੋਦੀ ਨੂੰ ਆਪਣਾ ਝੁਕਣਾ ਪਿਆ ਕਿਸਾਨਾਂ ਦੇ ਅੰਦੋਲਨ ਦੇ ਸਾਹਮਣੇ, 13 ਮਹੀਨੇ ਜਿਹੜੇ ਉਹਨਾਂ ਨੇ ਦਿੱਲੀ ਦਾ ਘਿਰਾਓ ਕਰਕੇ ਬਾਰਡਰਾਂ ਤੇ ਰੱਖਿਆ, ਉਸ ਗੱਲ ਤੋਂ ਇੰਨੀ ਕਿੜ ਤੇ ਚਿੜ ਆ ਦਿੱਲੀ ਦੇ ਵਿੱਚ ਜਾਂ ਬੀਜੇਪੀ ਦੇ ਵਿੱਚ, ਖਾਸ ਕਰਕੇ ਮੋਦੀ ਜੀ ਵਿੱਚ ਵੀ, ਉਹ ਬਿਲਕੁਲ ਨਹੀਂ ਚਾਹੁੰਦੇ ਕਿ ਕਿਸਾਨ ਦੁਬਾਰਾ ਉਸੇ ਤਰੀਕੇ ਨਾਲ ਇਕੱਠ ਵੱਟ ਕਰਕੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ। ਉਸ ਚਿੜ ਚੋਂ ਹੀ ਘੱਟੋ ਘੱਟ ਉਹ ਜਿੱਥੇ ਉਹਨਾਂ ਦੀ ਆਪਣੀ ਸਰਕਾਰ ਆ, ਕਿਉਂਕਿ ਹਰਿਆਣੇ 'ਚ ਉਹਨਾਂ ਦੀ ਬੀਜੇਪੀ ਦੀ ਸਰਕਾਰ ਆ, ਹੁਣ ਸੈਣੀ ਹੈਗੇ ਆ, ਪਹਿਲਾਂ ਖੱਟੜ ਸਾਹਿਬ ਸੀਗੇ, ਉਹ ਸਾਰਾ ਬਾਰ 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 ਜਿਹੜੇ ਲੋਕਾਂ ਦੀਆਂ ਸਿਵਲ ਲਿਬਰਟੀਜ਼ ਆ ਜਾਂ ਉੱਥੇ ਪ੍ਰੋਟੈਸਟ ਦਾ ਰਾਈਟ ਆ, ਆਪਣੀ ਭਾਸ਼ਣ ਦੇਣ ਦਾ ਰਾਈਟ ਹੈਗਾ, ਡੈਮੋਨਸਟ੍ਰੇਸ਼ਨ ਕਰਨ ਦਾ ਰਾਈਟ ਹੈ, ਰੈਲੀ ਕਰਨ ਦਾ ਰਾਈਟ ਹੈ, ਇਹ ਫੰਡਾਮੈਂਟਲ ਰਾਈਟ ਦੇ ਵਿੱਚ ਸੰਵਿਧਾਨ ਦੇ ਵਿੱਚ ਲਿਖਿਆ, ਉਸ ਨੂੰ ਵੀ ਉਹ ਆਨਰ ਨਹੀਂ ਕਰਦੇ। ਫਿਰ ਇਹ ਇਸ ਤਰ੍ਹਾਂ ਕਰਨ, ਪ੍ਰਧਾਨ ਮੰਤਰੀ ਵਿਸ਼ਵ ਗੁਰੂ ਛੱਡ ਦੇਣ ਕਹਿਣਾ ਆਪਣੇ ਆਪ ਨੂੰ, ਔਰ ਸਾਰਿਆਂ ਤੋਂ ਵੱਡੀ ਡੈਮੋਕ੍ਰੇਸੀ ਵੀ ਕਹਿਣਾ ਛੱਡ ਦੇਣ। ਇਹ ਕਹਿ ਦੇਣ ਕਿ ਸਾਡਾ ਤੇ ਇੱਥੇ ਜਿਹੜਾ ਡਿਕਟੇਟਰਸ਼ਿਪ ਹੈਗੀ ਆ, ਸਾਡੇ ਜੋ ਡੰਡਾ ਰਾਜ ਹੈਗਾ, ਅਸੀਂ ਜਿੱਥੇ ਮਰਜ਼ੀ ਦਫਾ 44 ਲਾ ਦਈਏ, ਜਿੱਥੇ ਮਰਜ਼ੀ ਅਸੀਂ ਹਟਾ ਦਈਏ, ਅਸੀਂ ਜਿਹਨੂੰ ਬੋਲਣ ਮਰਜ਼ੀ ਬੋਲਣ ਦਈਏ, ਜਿਹਨੂੰ ਮਰਜ਼ੀ ਚੱਕ ਕੇ ਜੇਲ੍ਹ 'ਚ ਸੁੱਟ ਦਈਏ, ਇਹ ਸਾਡੀ ਮਰਜ਼ੀ ਆ। ਸਾਡੇ ਡੈਮੋਕ੍ਰੇਸੀ, ਚਲੋ ਵੋਟਾਂ ਵਾਟਾਂ ਜ਼ਰੂਰ ਪਾਉਂਦੇ ਰਵਾਂਗੇ, ਪਰ ਜਦੋਂ ਸੱਤਾ 'ਚ ਲੈ ਆਓਗੇ ਫਿਰ ਭੁਗਤੋਗੇ। ਇਹ ਹਾਲਾਤ ਇਹਨਾਂ ਨੂੰ ਓਪਨਲੀ ਐਮਰਜੈਂਸੀ ਵਾਲੇ ਦੂਜਿਆਂ ਨੂੰ ਕਹਿ ਰਹੇ ਨੇ। ਇਹੀ ਤੇ ਸੰਵਿਧਾਨ ਦੇ ਕਤਲ ਦਾ ਡਰ ਆ ਨਾ, ਇਹੀ ਤੇ ਹੋਰ ਕਿਹੜੀ ਗੱਲ ਹੈ ਐਮਰਜੈਂਸੀ ਦੇ ਕਤਲ ਦਾ ਜਿਹੜਾ ਜਾਂ ਡੈਮੋਕ੍ਰੇਸੀ ਦੇ ਕਤਲ ਦਾ ਹੋਰ ਕੀ ਹੈ? ਹੁਣ ਇਹ ਕਹਿ ਰਿਹਾ ਕਿ ਅਸੀਂ ਕਿਆ ਸੰਵਿਧਾਨ ਹੱਤਿਆ ਦਿਵਸ ਜਾਂ ਡੈਮੋਕ੍ਰੇਸੀ ਹੱਤਿਆ ਦਿਵਸ ਜਿਹੜਾ ਐਮਰਜੈਂਸੀ ਨੂੰ ਕਹਿਣਾ ਚਾਹੁੰਦੇ, ਮੇਰਾ ਖਿਆਲ ਸੰਵਿਧਾਨ ਹੱਤਿਆ ਦਿਵਸ।
ਜੀ।
ਹਾਂ, ਇਹ ਬੀਜੇਪੀ ਬਣਾ ਕੇ ਉਸ ਨੂੰ ਪੇਸ਼ ਕਰਨਾ ਚਾਹੁੰਦੀ ਹੈ, ਪਰ ਤੁਸੀਂ ਤੇ ਲਗਾਤਾਰ ਇੱਕ ਪਰਪੀਚੁਅਲ ਸਿਚੁਏਸ਼ਨ ਇਹੋ ਜਿਹੀ ਬਣਾ ਰਹੇ ਆ ਕਿ ਅਸੀਂ ਲੋਕਾਂ ਨੂੰ ਪ੍ਰੋਟੈਸਟ ਨਹੀਂ ਕਰਨ ਦੇਣਾ। ਇਹ ਤੇ ਜੱਗ ਜ਼ਾਹਰ ਹੈ ਨਾ, ਜਿਹੜੀਆਂ 13 10 ਫਰਵਰੀ ਤੋਂ ਲੈ ਕੇ ਹੁਣ ਤੱਕ ਤੁਸੀਂ ਜੀਟੀ ਰੋਡ ਨੂੰ ਰੋਕ ਕੇ ਰੱਖਿਆ, ਤੇ ਉਹਦੇ ਲਈ ਅਜੇ ਉਹਨੂੰ ਰੋਕੀ ਰੱਖਣ ਲਈ, ਲੋਕਾਂ ਨੂੰ ਤੰਗ ਕਰਨ ਲਈ ਸੁਪਰੀਮ ਕੋਰਟ ਤੱਕ ਪਹੁੰਚ ਗਏ, ਤੁਸੀਂ ਹਟਦੇ ਨਹੀਂ। ਇਹ ਇੱਕ ਦੇਸ਼ ਦੇ ਇੱਕ ਜਿਹੜੀ ਵਾਈਬ੍ਰੈਂਟ ਡੈਮੋਕ੍ਰੇਸੀ ਆ, ਉਸ ਲਈ ਇੱਕ ਖਤਰੇ ਦੀ ਘੰਟੀ।
ਜੀ ਪ੍ਰੋਫੈਸਰ ਸਾਹਿਬ, ਇੱਕ ਪੂਜਾ ਖੇਡਕਰ ਨਾਮ ਕਾਫੀ ਚਰਚਾ ਦੇ ਵਿੱਚ ਹੈ, ਟ੍ਰੇਨੀ ਆਈਏਐਸ ਹੈ, ਪੇਪਰ ਕਲੀਅਰ ਕੀਤਾ, ਟ੍ਰੇਨਿੰਗ ਲੱਗੀ। ਉਹਨਾਂ ਨੇ ਆਪਣੀ ਜੁਆਇਨਿੰਗ ਤੋਂ ਪਹਿਲਾਂ ਹੀ ਬੰਗਲੇ, ਕਾਰਾਂ ਸ਼ਾਇਦ ਮੰਗ ਲਈਆਂ, ਬਹੁਤ ਕੁਝ ਡਿਮਾਂਡਾਂ ਰੱਖ ਦਿੱਤੀਆਂ। ਹੁਣ ਜੋ ਜਾਣਕਾਰੀ ਹੈ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ, ਅਕੈਡਮੀ ਨੇ ਉਹਨਾਂ ਦੀ ਟ੍ਰੇਨਿੰਗ ਰੱਦ ਕਰ ਦਿੱਤੀ ਹੈ ਤੇ ਵਾਪਸ ਅਕੈਡਮੀ ਦੇ ਵਿੱਚ ਬੁਲਾ ਲਿਆ ਗਿਆ। ਆਖਿਰ ਪੂਰਾ ਮਾਮਲਾ ਕੀ ਹੈ, ਇਹ ਜ਼ਰੂਰ ਲੋਕਾਂ ਨੂੰ ਜਾਣਕਾਰੀ ਸਾਂਝੀ।
ਇਹ ਦੇਖੋ, ਮਨਸੂਰੀ ਦੇ ਵਿੱਚ ਨਾ ਆਈਏਐਸ ਇੱਕ ਅਕੈਡਮੀ ਆ, ਉੱਥੇ ਵੀ ਟ੍ਰੇਨਿੰਗ ਮਿਲਦੀ ਆ। ਉਦੋਂ ਬਾਅਦ ਸ਼ਾਇਦ ਕੋਈ ਪ੍ਰੈਕਟੀਕਲ ਟ੍ਰੇਨਿੰਗ ਹੋਰ ਬੰਬੇ ਦੇ ਵਿੱਚ ਸੀਗੀ, ਉਹਨਾਂ ਨੇ ਉੱਥੋਂ ਉਹ ਕੈਂਸਲ ਕਰਤੀ ਤੇ ਹੁਣ ਉਹਨਾਂ ਨੂੰ ਜਿਹੜੇ ਸਿਲੈਕਟ ਹੋ ਜਾਂਦੇ ਨਾ, ਉਹਨਾਂ ਨੂੰ ਮਸੂਰੀ ਉੱਥੇ ਜਿਹੜਾ ਕਰਦੇ ਆ, ਟ੍ਰੇਨਿੰਗ ਦਿੰਦੇ ਆ, ਲਾਲ ਬਹਾਦਰ ਸ਼ਾਸਤਰੀ ਅਕੈਡਮੀ ਉਹਦਾ ਨਾਂ ਆ।
ਜੀ
ਉੱਥੇ ਉਹਨਾਂ ਨੇ ਵਾਪਸ ਬੁਲਾਇਆ। ਮੇਰਾ ਖਿਆਲ ਇਹਨੇ ਤੇ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰਿਆ।
ਜੀ
ਕੰਮ ਤੇ ਗਲਤ ਕੀਤੇ ਆ, ਜੇ ਚੁੱਪ ਰਹਿੰਦੀ ਤੇ ਉਹ ਦੱਬੇ ਰਹਿਣੇ ਸੀ, ਨਹੀਂ ਸੀ ਕਿਸੇ ਨੂੰ ਪਤਾ ਲੱਗਣਾ। ਪਰ ਉਹ ਜਦੋਂ ਬੰਦੇ ਨੂੰ ਪੁੱਠੀਆਂ ਆਦਤਾਂ ਪੈ ਜਾਣ, ਫਿਰ ਉਹ ਆਪਣੇ ਹੋਰ ਚਮਕਾਉਣ ਲੱਗ ਜਾਂਦਾ। ਉਹ ਚਮਕਾਉਂਦਿਆਂ ਚਮਕਾਉਂਦਿਆਂ ਉਹ ਸਾਰਾ ਕੰਮ ਗੜਬੜ ਹੋ ਗਿਆ। ਇਹਦਾ ਗੜਬੜ ਦਾ ਕੀ ਮਤਲਬ ਹੋ ਗਿਆ ਕਿ ਜਿਹੜੀ ਅਸਲੀਅਤ ਸੀ ਲੋਕਾਂ ਦੇ ਸਾਹਮਣੇ ਆ ਗਈ। ਇਹਨੇ ਆ ਗੱਡੀਆਂ ਫਲਾਨੀਆਂ, ਅਜੇ ਕੋਈ ਉਹ ਨਹੀਂ ਸੀ ਪੂਰਾ ਜਿਹੜਾ ਆਈਏਐਸ ਦੇ ਵੱਡੇ ਪਹੁੰਚੇ ਹੋਏ ਆਈਏਐਸ ਦੇ ਤੇਵਰ ਆ ਉਹ ਦਿਖਾਉਣੇ, ਬਿਨਾਂ ਆਈਏਐਸ ਅਜੇ ਜੁਆਇਨ ਕੀਤਿਆਂ ਵੀ ਕਿਸੇ ਦੇ ਦਿਖਾਉਣੇ ਸ਼ੁਰੂ ਕਰਤੇ। ਅਜੇ ਤੇ ਟ੍ਰੇਨਿੰਗ ਹੈ ਇਹਨਾਂ ਦੀ।
ਹੈ ਨਾ? ਤੇ ਉਹ ਜਦੋਂ ਦਿਖਾਉਣੇ ਸ਼ੁਰੂ ਕਰਤੇ ਤੇ ਲੋਕਾਂ ਨੇ ਜਿਹੜਾ ਸੀਗਾ ਉਹ ਐਲੀਜੀਬਲ ਨਹੀਂ ਸੀ ਉਹਦੇ ਲਈ ਅਜੇ, ਜੋ ਇਹਨੇ ਮੰਗਣਾ ਸ਼ੁਰੂ ਕੀਤਾ ਉਹ ਐਲੀਜੀਬਲ ਉਹਦੇ ਲਈ ਨਹੀਂ ਸੀਗੀ। ਆ ਮੈਨੂੰ ਹੁਣੇ ਕੋਈ ਦੱਸ ਰਹੇ ਸੀਗੇ ਕਿ ਇਹਨਾਂ ਦੀ ਮਦਰ ਦਾ ਵੀ ਰੋਲ ਕੋਈ ਬਹੁਤਾ ਚੰਗਾ ਨਹੀਂ ਸੀ। ਜਦੋਂ ਕਿਸਾਨ ਅੰਦੋਲਨ ਸੀਗਾ, ਉਹ ਬੰਦੂਕ ਉਹਨਾਂ ਵੱਲ ਨੂੰ ਕਰਕੇ ਜਾਂ ਉਹਨਾਂ ਨੂੰ ਧਮਕੀ ਦੇਣੀ ਜਾਂ ਕੋਈ ਇਹੋ ਜਿਹੀਆਂ ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹੀਆਂ ਗੱਲਾਂ ਚੱਲੀ ਜਾਂਦੀਆਂ ਕਿ ਉਹ ਪਹਿਲਾਂ ਵੀ ਰਿਕਾਰਡ ਕੋਈ ਇਹੋ ਜਿਹਾ ਪੁੱਠਾ ਸਿੱਧਾ ਹੀ ਆ, ਕੋਈ ਬਹੁਤਾ ਚੰਗਾ ਰਿਕਾਰਡ ਨਹੀਂ। ਪਰ ਲੇਟੈਸਟ ਇਹ ਹੋਈ ਕਿ ਇਹਨੇ ਦੋ ਜਾਲੀ ਸਰਟੀਫਿਕੇਟ ਬਣਾ ਲਏ ਬੀਬੀ ਨੇ, ਖੇੜਕੜ ਨੇ, ਪੂਜਾ ਨੇ। ਇੱਕ ਦੇ ਬਣਾ ਲਿਆ OBC ਦਾ, ਇੱਕ ਬਣਾ ਲਿਆ ਹੈਂਡੀਕੈਪ ਦਾ, ਜਿਹਨੂੰ ਚੈਲੰਜ ਦਾ ਕਹਿੰਦੇ ਆ, ਹੈ ਨਾ? ਉਹ ਦੋਵਾਂ ਦਾ ਲਾਹਾ ਲੈ ਕੇ ਘੁਸ ਗਈ। ਉਹਦੀ ਮੈਰਿਟ ਲਿਸਟ ਅਲੱਗ ਹੈਗੀ। ਜਦ ਤੁਸੀਂ ਪੁੱਠੇ ਕੰਮ ਇਹੋ ਜਿਹੇ ਕੀਤੇ ਆ ਤੇ ਫਿਰ ਹੁਣ ਥੋੜ੍ਹਾ ਜਿਹਾ ਜੇਰਾ ਕਰੋ। ਤੁਸੀਂ ਜੋ ਆ ਕੇ ਆਪਣਾ ਦੱਸਣ ਲੱਗੇ ਵੀ ਅਸੀਂ ਬਿਲਕੁਲ ਸਾਰਿਆਂ ਨੂੰ ਆਊਟ ਸਮਾਰਟ ਕਰ ਸਕਦੇ ਹਾਂ, ਉਹ ਉਹਨਾਂ ਦੀ ਜਿਹੜੀ ਉਹ ਜ਼ਿਆਦਾ ਸਮਾਰਟਨੈਸ ਸੀ, ਓਵਰ ਸਮਾਰਟਨੈਸ ਸੀ, ਉਹ ਉਹਨੂੰ ਮਹਿੰਗੀ ਪਈ। ਮੈਨੂੰ ਤੇ ਲੱਗਦਾ ਇਹਦਾ ਸਾਰਾ ਕੰਮ ਇਹ IAS ਇਹ ਇਹੋ ਜਿਹੇ ਬੰਦਿਆਂ ਨੂੰ ਕੱਲਾ ਉਹੋ ਹੀ ਸਿਲੈਕਸ਼ਨ ਪ੍ਰੋਸੈਸ ਹੀ ਸਾਰਾ ਕੈਂਸਲ ਨਹੀਂ ਇਹਨਾਂ ਦਾ ਹੋਣਾ ਚਾਹੀਦਾ, ਇਹਨਾਂ ਨੂੰ ਜੇਲ੍ਹ ਵੀ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਦੋ ਨੰਬਰੀ ਕੰਮ ਕੀਤਾ। FIR ਦਰਜ ਕਰੋ, ਉੱਥੇ ਬੁਲਾ ਕੇ ਵਾਪਸ ਇਹਨੂੰ ਦੱਸੋ ਵੀ ਇੱਥੇ ਕੋਈ ਦੇਸ਼ ਦੇ ਵਿੱਚ ਕਾਨੂੰਨ ਵੀ ਹੈਗਾ। ਤੁਸੀਂ ਇੱਕ ਬਿਊਰੋਕ੍ਰੇਸੀ ਦਾ ਹਿੱਸਾ ਬਣ ਕੇ, ਅਫਸਰਸ਼ਾਹੀ ਦਾ ਹਿੱਸਾ ਬਣ ਕੇ ਲੋਕਾਂ ਨੂੰ ਜਾਂ ਪੋਲੀਟੀਸ਼ੀਅਨਾਂ ਨੂੰ ਚੰਗਾ ਸਵੱਛ ਰਾਜ ਕਿਵੇਂ ਕਰਦਾ ਉਹਦੀ ਇੱਕ ਧਿਰ ਬਣਨਾ, ਉਹਦਾ ਇੱਕ ਪਿਲਰ ਬਣਨਾ। ਤੇ ਜੇ ਤੁਸੀਂ ਆਪ ਹੀ ਇੰਨੇ ਦੋ ਨੰਬਰੀ ਹੈਗੇ ਆ, ਇਹਨਾਂ ਨੂੰ ਤੇ ਸਗੋਂ ਸਖਤ ਸਜ਼ਾਵਾਂ ਜੇਲ੍ਹਾਂ ਦੇ ਵਿੱਚ ਮਿਲਣੀਆਂ ਚਾਹੀਦੀਆਂ।
ਠੀਕ ਹੈ। ਪ੍ਰੋਫੈਸਰ ਸਾਹਿਬ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਤੁਸੀਂ ਵੀ ਚਰਚਾ ਕਰ ਰਹੇ ਸੀ, ਮੀਡੀਆ ਅਦਾਰੇ ਵੀ ਉਸ ਨੂੰ ਦਿਖਾ ਰਹੇ ਨੇ। ਜਾਣਕਾਰੀ ਮੁਤਾਬਿਕ ਉਹ ਮਹਾਰਾਸ਼ਟਰ ਦੀ ਵੀਡੀਓ ਹੈ। ਏਅਰ ਇੰਡੀਆ ਦੇ ਵਿੱਚ ਲੋਡਰ ਦੀਆਂ ਨੌਕਰੀਆਂ ਨਿਕਲੀਆਂ, ਵੈਕੈਂਸੀਜ਼ ਨਿਕਲੀਆਂ, ਉਸ ਦੇ ਲਈ ਇੰਨਾ ਇਕੱਠ ਹੋ ਗਿਆ ਕਿ ਉੱਥੇ ਭਗਦੜ ਵਰਗੇ ਹਾਲਾਤ ਬਣ ਗਏ। ਹਾਲਾਤਾਂ ਦੀ ਗੱਲ ਕਰ ਰਹੇ ਹਾਂ, ਬੇਰੋਜ਼ਗਾਰੀ ਨੇ ਨੌਜਵਾਨਾਂ ਦਾ ਕੀ ਹਾਲ ਕਰ ਦਿੱਤਾ। ਪਿਛਲੇ ਦਿਨ ਇੱਕ ਗੁਜਰਾਤ ਦੇ ਨਾਲ ਸੰਬੰਧਿਤ ਕਥਿਤ ਵੀਡੀਓ ਵੀ ਵਾਇਰਲ ਹੋ ਰਹੀ ਸੀ, ਕਿਹਾ ਜਾ ਰਿਹਾ ਸੀ ਕਿ ਉੱਥੇ ਵੀ ਮਹਿਜ਼ ਕੁਝ ਪੋਸਟਾਂ ਦੇ ਲਈ, ਪ੍ਰਾਈਵੇਟ ਨੌਕਰੀ ਦੇ ਲਈ ਨੌਜਵਾਨ ਆਪਣੀ ਜਾਨ ਖਤਰੇ 'ਚ ਪਾ ਰਹੇ ਸੀ। ਭਗਦੜ ਵਰਗੇ ਹਾਲਾਤ ਉੱਥੇ ਵੀ ਬਣੇ, ਇੱਕ ਦੂਜੇ ਨੂੰ ਮਿੱਧਣ ਤੱਕ ਗਏ। ਹਾਲਾਤ ਇਹ ਕਦੋਂ ਸੁਧਰਨਗੇ? ਇੱਕ ਪਾਸੇ ਪ੍ਰਧਾਨ ਮੰਤਰੀ ਮੋਦੀ ਹੋਰਾਂ ਦਾ ਪਿਛਲੇ ਦਿਨੀ ਬਿਆਨ ਆਇਆ ਕਿ ਅਸੀਂ ਨੌਕਰੀਆਂ ਦਿੱਤੀਆਂ ਨੇ, ਉਹ ਬਿਆਨ ਦੇ ਮਾਇਨੇ ਕੀ ਨੇ ਤੇ ਅੱਜ ਦੇ ਹਾਲਾਤ ਨੇ ਜਿਹੜੇ ਉਹ ਕਿੱਥੇ ਖੜੇ ਨੇ?
ਜੇ ਤੁਸੀਂ 24 ਕੈਰਟ ਗੋਲਡ ਵਾਂਗੂ ਪੂਰਾ ਸੁੱਚਾ ਸੱਚਾ ਝੂਠ ਲੈਣਾ ਹੋਵੇ, ਸਾਫ਼ ਸੁਥਰਾ ਝੂਠ ਲੈਣਾ ਹੋਵੇ ਤੇ ਪੋਲੀਟੀਸ਼ੀਅਨਾਂ ਤੋਂ ਲਓ। ਤੇ ਜਿੱਡਾ ਵੱਡਾ ਪੋਲੀਟੀਸ਼ੀਅਨ ਓਡਾ ਹੀ ਵੱਡਾ ਝੂਠ, ਓਨਾ ਪਿਓਰ ਝੂਠ ਮਿਲੂਗਾ ਤੁਹਾਨੂੰ।
ਜੀ
ਇਸ ਕਰਕੇ ਮੈਂ ਇਹਨਾਂ ਦੇ ਬਿਆਨਾਂ ਤੇ ਕਦੀ ਬਹੁਤਾ ਕੋਈ ਭਰੋਸਾ ਕਰਕੇ ਨਹੀਂ ਚੱਲਦਾ। ਧਰਾਤਲ ਦੀ ਸਿਚੁਏਸ਼ਨ ਜੋ ਹੈ ਉਹ ਸਾਨੂੰ ਆਪ ਐਨਾਲਿਸਿਸ ਕਰਕੇ, ਆਪ ਦੇਖ ਕੇ ਫਿਰ ਚੱਲਣਾ ਪਊਗਾ, ਤਾਂ ਹੀ ਅਸੀਂ ਆਪਣੇ ਆਪ ਨੂੰ ਇੱਥੇ ਇਸ ਦੇਸ਼ ਦੇ ਵਿੱਚ ਬਚਾ ਸਕਦੇ ਹਾਂ। ਤਾਂਹੀਓ ਤੇ ਬਹੁਤੇ ਪੰਜਾਬੀ ਤੇ ਛੱਡ ਛੱਡ ਕੇ ਕਿਉਂ ਭੱਜ ਰਹੇ ਆ? ਕਿਉਂਕਿ ਇਹਨਾਂ ਦੀਆਂ ਗੱਲਾਂ ਤੇ ਕਿੰਨੀ ਦੇਰ ਕੋਈ ਕੌਣ ਇੰਤਜ਼ਾਰ ਕਰੇ ਜਾਂ ਭਰੋਸਾ ਕਰਕੇ ਚੱਲੇ। ਇਹ ਜਿਹੜੀ ਲੇਟੈਸਟ ਹੈ, ਉਹ ਪਹਿਲਾਂ 10,000 ਬੱਚੇ ਇਕੱਠੇ ਹੋ ਗਏ ਸੀ, ਮੇਰੇ ਖਿਆਲ 100, 150 ਜਾਂ 50, ਪਤਾ ਨਹੀਂ ਮੈਨੂੰ ਐਗਜ਼ੈਕਟਲੀ ਯਾਦ ਨਹੀਂ। ਗੁਜਰਾਤ ਵਾਲਾ ਜਿਹੜਾ ਕੇਸ ਤੁਸੀਂ ਦੱਸ ਰਹੇ ਹੋ, ਉਹ ਵੀ ਬਹੁਤ ਭੀੜ ਹੋ ਗਈ ਸੀ। ਇਹਦੇ 'ਚ 600 ਲੋਡਰ ਉਹਨਾਂ ਨੇ ਭਰਤੀ ਕਰਨੇ ਆ, ਜਿਹਦੇ ਲਈ 25,000 ਬੰਦਾ ਆ ਗਿਆ ਉੱਥੇ। 25,000 ਦੇਖੋ ਕਿੰਨਾ ਬੰਦਾ ਹੁੰਦਾ, ਨੌਜਵਾਨ ਸਾਰੇ। ਇਹਦਾ ਮਤਲਬ ਉਹ ਬਿਲਕੁਲ ਪ੍ਰਾਈਵੇਟ ਨੌਕਰੀਆਂ ਲਈ ਹੈ।
ਬਿਲਕੁਲ, ਉਹ ਵੀ ਪ੍ਰਾਈਵੇਟ ਨੌਕਰੀ ਲਈ।
ਔਰ ਉਹ ਮੁੰਡੇ ਕੁਝ ਇੰਟਰਵਿਊ ਤੇ ਦੱਸ ਰਹੇ ਸੀਗੇ ਕਿ ਜੇ ਸਾਡੇ ਕੋਲ ਇੱਕ ਵਾਰੀ ਵੀ ਕੋਈ ਲੋਡ ਡਿੱਗ ਪਏ, ਬੋਰੀ ਡਿੱਗ ਪਏ ਜਾਂ ਕਿਸੇ ਤਰ੍ਹਾਂ, ਉਸੇ ਵੇਲੇ ਸਾਨੂੰ ਕੱਢ ਦਿੰਦੇ ਆ। ਇਸ ਲਈ ਇਹ ਲੰਬੀ ਲਿਸਟ, ਸਾਰਿਆਂ ਨੂੰ ਤੁਰੰਤ ਜ਼ਰੂਰੀ ਨਹੀਂ ਨੌਕਰੀ ਮਿਲੇ, ਉਹਨਾਂ ਚੋਂ ਕੁਝ ਵੇਟਿੰਗ ਤੇ ਰੱਖਣਗੇ, ਕੁਝ ਨੂੰ 300 ਨੂੰ ਦੇ ਦੇਣਗੇ, 300 ਜਿਹੜੇ ਉਹਨਾਂ ਚੋਂ ਨਹੀਂ ਚੱਲਣਗੇ ਉਹਨਾਂ ਨੂੰ ਫਿਰ ਬੁਲਾ ਲੈਣਗੇ, ਇਸ ਕਿਸਮ ਦਾ ਹੋਊ। ਪਰ ਇਹ ਬਿਲਕੁਲ ਇੱਕ ਸਾਫ਼-ਸਾਫ਼ ਦੱਸਦਾ ਕਿ ਦੇਸ਼ ਦੇ ਅੰਦਰ ਅਸੰਤੋਸ਼ ਕਿੰਨਾ ਜ਼ਿਆਦਾ। ਔਰ ਵਾਕ ਇਨ ਇੰਟਰਵਿਊ, ਵਾਕ ਇਨ ਦਾ ਮਤਲਬ ਕੋਈ ਤੁਸੀਂ ਜਾਂਦੇ ਜਾ ਕੇ ਆਪਣਾ ਗੱਲਬਾਤ ਕਰੋ ਤਾਂ ਤੁਹਾਡੀ ਇੰਟਰਵਿਊ ਹੋ ਜਾਊਗੀ, ਕੋਈ ਬਹੁਤਾ ਤੁਹਾਨੂੰ ਪਹਿਲਾਂ ਅਪਲਾਈ ਕਰਨਾ, ਫਾਰਮ ਭਰਨਾ ਉਸ ਕਿਸਮ ਦਾ ਨਹੀਂ ਹੁੰਦਾ। ਇਸ ਕਿਸਮ ਦਾ ਸੀਗਾ। ਇਹ ਸੱਚੀ ਮੁੱਚੀ ਦਿਲ ਨੂੰ ਦੁੱਖ ਤੇ ਦਿੰਦਾ ਹੀ ਦਿੰਦਾ ਤੇ ਦਿਲ ਨੂੰ ਸ਼ੌਕਿੰਗ ਵੀ ਲੱਗਦਾ ਕਿ ਇਹ ਹਾਲਾਤ ਆ ਧਰਾਤਲ ਦੀ ਤੁਹਾਡੇ ਨੌਜਵਾਨ ਦੀ, ਜਿਹੜੇ ਮਾਰੇ ਮਾਰੇ ਫਿਰਦੇ। ਇਸੇ ਕਰਕੇ ਤੇ ਜਿਹੜੀ ਆਰਮੀ ਦੀ ਭਰਤੀ ਵਾਲੀ ਗੱਲ ਜਿਹੜੀ ਸੀ, ਜਿਹਦੇ ਵਿੱਚ ਕਾਂਗਰਸ ਖਾਸ ਕਰਕੇ ਰਾਹੁਲ ਗਾਂਧੀ ਨੇ ਇੰਨਾ ਸਖਤੀ ਨਾਲ ਵਿਰੋਧ ਕੀਤਾ ਅਗਨੀਵੀਰ ਵਾਲਾ, ਉਹ ਇਹੀ ਕਾਰਨ ਸੀ ਵੀ ਇਹੀ ਨੌਜਵਾਨ ਤੇ ਉੱਥੇ ਫੌਜ ਦੇ ਵਿੱਚ ਭਰਤੀ ਹੋ ਕੇ ਪੱਕੀ ਨੌਕਰੀ ਚਾਹੁੰਦੇ ਆ, ਤੁਸੀਂ 4 ਸਾਲ ਤੋਂ ਬਾਅਦ ਉਹਨਾਂ ਨੂੰ ਕੱਢ ਦੋਗੇ ਤੇ ਕੀ ਕਰਨਗੇ ਉਹ? ਮੈਂ ਤੁਹਾਨੂੰ ਇੱਕ ਨਿੱਕੀ ਗੱਲ ਹੋਰ ਜੋੜ ਕੇ ਦੇਖੋ, ਮਹਾਰਾਸ਼ਟਰ ਦੀਆਂ ਵੀ ਚੋਣਾਂ ਆ ਜਾਣੀਆਂ ਛੇਤੀ, ਉਹਦੀ ਤਿਆਰੀ ਹੈ। ਉਹਦੀ ਤਿਆਰੀ ਵਿੱਚ ਇੱਕ ਹੋਰ ਅਨਾਉਂਸਮੈਂਟ ਹੋਈ ਹੈ ਕਿ ਜਿਹੜੇ ਬੱਚੇ ਉੱਥੇ ਡਿਪਲੋਮਾ ਕਰ ਰਹੇ ਉਹਨਾਂ ਨੂੰ 8,000, ਜਿਨ੍ਹਾਂ ਨੇ BA ਕਰ ਲਈ ਉਹਨਾਂ ਨੂੰ 10,000 ਬੇਰੁਜ਼ਗਾਰੀ ਭੱਤਾ, ਜਿਨ੍ਹਾਂ ਨੇ ਪਲੱਸ 2 ਕੀਤਾ ਉਹਨਾਂ ਨੂੰ 6,000। ਇਹ ਭੱਤਾ ਉੱਥੇ ਦੇਣਾ ਸ਼ੁਰੂ ਕਰ ਦੇਣਾ ਉਹਨਾਂ ਨੇ।
ਬੀਬੀਆਂ ਨੂੰ ਵੀ ਪੈਸੇ ਦੇਣ ਦਾ ਐਲਾਨ ਕੀਤਾ।
ਬੀਬੀਆਂ ਨੂੰ 1,500-1,500 ਫਾਰਮ ਭਰਨਾ ਆਉਂਦਾ ਨਹੀਂ, ਜਿਨ੍ਹਾਂ ਬੀਬੀਆਂ ਨੂੰ ਮਿਲਣੇ ਆ ਉਹ ਵਿਚਾਰੀਆਂ ਨੂੰ ਆਂਗਣਵਾੜੀਆਂ ਨੂੰ ਲਾਇਆ ਕਿਤੇ, ਪਰ ਉਹ ਕਈ ਖੱਜਲ ਖੁਆਰ ਹੋ ਰਹੀਆਂ, ਉਹ ਵੀ ਹੈ। ਹੁਣ ਤੁਸੀਂ ਇਹ ਲਾਓ ਵੀ ਇਹ ਜਿਹੜਾ ਦੇਸ਼ ਦਾ ਖਜ਼ਾਨਾ, ਉਸ ਨੂੰ ਤੁਸੀਂ ਵਿਕਾਸ ਵਿੱਚ ਲਾ ਕੇ ਨੌਕਰੀਆਂ ਪੈਦਾ ਕਰਨ ਦੀ ਜਗ੍ਹਾ ਲੋਕਾਂ ਨੂੰ ਤੁਸੀਂ ਇੱਕ ਡੋਡਿਆਂ ਤੇ ਲਾ ਰਹੇ ਹੈ। ਇਹ ਇੱਕ ਡੋਡੇ ਮਤਲਬ ਡੋਡੇ ਲਿਟਰਲ ਡੋਡੇ ਨਹੀਂ ਵੀ ਯਾਰ ਤੂੰ ਵੇਟ ਕਰੀ ਜਾ, ਮੇਰਾ 6000 ਕਦੋਂ ਮਿਲੂਗਾ। 6000 ਨਾਲ ਨਾ ਤੂੰ ਪੜ੍ਹ ਸਕਦਾ, ਨਾ ਤੂੰ ਘਰ ਲੈ ਸਕਦਾ, ਨਾ ਤੂੰ ਕਿਰਾਇਆ ਦੇ ਸਕਦਾ, ਨਾ ਪੈਟਰੋਲ ਪਾ ਸਕਦਾ, ਨਾ ਕੁਛ, ਪਰ ਤੂੰ 6000 ਦੇ ਇੱਕ ਚਾਰਟ ਤੇ ਲੱਗ ਜਾਓਗੇ, ਜਿਹੜਾ ਕੋਈ 8 ਤੇ ਲੱਗ ਜਾਊਗਾ। ਇਹਦਾ ਮਤਲਬ ਤੁਸੀਂ ਦੇਸ਼ ਦੇ ਵਿੱਚ ਇੱਕ ਸਵੈਭਿਮਾਨ ਜੀਵਨ ਜੀਣ ਵਾਲੀ, ਕਮਾ ਕੇ ਖਾਣ ਵਾਲੀ ਔਰ ਇੱਕ ਸਿਰ ਉੱਚਾ ਚੁੱਕ ਕੇ ਜੀਣ ਵਾਲੀ ਜੀਵਨ ਨੂੰ ਤੇ ਖਤਮ ਕਰ ਰਹੇ। ਤੁਸੀਂ ਲੋਕਾਂ ਨੂੰ ਪਹਿਲਾਂ ਬੇਰੁਜ਼ਗਾਰ ਰੱਖ ਰਹੇ, ਫਿਰ ਤੁਹਾਨੂੰ ਕਹਿ ਰਹੇ ਅਸੀਂ ਭੀਖ ਮੰਗਿਆਂ ਵਾਂਗੂ ਤੁਹਾਨੂੰ ਥੋੜ੍ਹੀ ਡੋਲ ਆਊਟ ਕਰ ਦਿਆਂਗੇ, ਉਹਦੇ ਨਾਲ ਵਿਕਾਸ ਤੇ ਕੁਝ ਹੋਣਾ ਨਹੀਂ। ਇੱਕ ਨਾ ਚਾਈਨੀਜ਼ ਕਹਾਣੀ ਆ ਕਿ ਕੋਈ ਬੰਦਾ ਗਿਆ, ਉਹ ਕਹਿੰਦਾ ਕਿ ਮੈਨੂੰ ਘਰ ਦੇ ਵਿੱਚ ਬੜੀ ਭੁੱਖ ਮਰੀ ਹੈ ਤੇ ਤੂੰ ਇਸ ਤਰ੍ਹਾਂ ਕਰਕੇ ਮੈਨੂੰ ਕੁਛ ਖਾਣ ਲਈ ਦੇ। ਉਹਨੇ ਕਿਹਾ ਅੱਛਾ ਆ ਲੈ 2 ਕਿੱਲੋ ਮੇਰੇ ਕੋਲ ਮੱਛੀ ਪਈ ਆ, ਲੈ ਜਾ। ਉਹਨੇ ਮੱਛੀ 2 ਕਿੱਲੋ ਬਣਾਈ, ਫਰਾਈ ਕੀਤੀ, ਖਾ ਪੀ ਕੇ ਤੇ ਅਗਲੇ ਦਿਨ ਫਿਰ ਪਹੁੰਚ ਗਿਆ। ਉਹ ਕਹਿੰਦਾ ਮੈਂ ਤੈਨੂੰ ਦਿੱਤਾ ਤੇ ਸੀਗਾ। ਕਹਿੰਦਾ ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ। ਉਹ ਕਹਿੰਦਾ ਅੱਛਾ ਹੁਣ ਕੰਮ ਕਰ, ਮੈਂ ਤੇਰਾ ਪ੍ਰੋਬਲਮ ਤੇਰੀ ਸਮਝ ਗਿਆ, ਆ ਲੈ ਚੱਕ ਹੁੱਕ, ਆਹ ਲੈ ਜਿਹੜੀ ਇਹਨੂੰ ਬੇਟ ਲਾਉਣੀ ਆ, ਮੱਛੀ ਫੜਨ ਵਾਲੀ ਚੀਜ਼ ਨਾਲ ਲਾਉਣੀ ਆ, ਤੇ ਉਹ ਜਿਹੜੀ ਲੇਕ ਆ ਉੱਥੇ ਚਲੇ ਜਾ। ਉਹਨੇ ਆਪਣੇ ਵੀ ਖਾਧਾ, ਪੱਕਾ ਐਸੈਟ ਹੋ ਗਿਆ, ਗੁਆਂਢੀਆਂ ਨੂੰ ਵੀ ਖਵਾਈ ਨਾਲ ਪਕੜ ਕੇ, ਤੇ ਘੰਟੇ ਦੇ ਅੰਦਰ ਮੱਛੀ ਫੜ ਕੇ ਲੈ ਆਇਆ, ਬਾਕੀ ਦਾ ਉਹਨੇ ਵਿਹਲਾ, ਮਤਲਬ ਬਾਕੀ ਹੋਰ ਕੰਮ ਕੀਤਾ। ਇਹ ਜਿਹੜਾ ਹੁੰਦਾ ਨਾ ਕਿ ਕਮਾ ਕੇ ਆਪ ਮਿਹਨਤ ਕਰਕੇ ਖਾਣਾ, ਉਹਨਾਂ ਨੂੰ ਮੱਛੀ ਫੜਨ ਵਾਲੀ ਹੁੱਕ ਤੇ ਉਹ ਛੜੀ ਦੇ ਦਿਓ, ਯਾਨੀ ਨੌਕਰੀ ਦਿਓ ਉਹਨਾਂ ਨੂੰ ਚੰਗੀ ਪੱਕੀ, ਜਿਹਦੇ ਕਰਕੇ ਉਹ ਬਾਕੀ ਤੇ ਸਾਰਾ ਆਪ ਹੀ ਸਾਂਭ ਲੈਣਗੇ। ਉਹਨਾਂ ਨੂੰ 8000, 10,000, 2000, 3000, 1500 ਬੀਬੀਆਂ ਨੂੰ ਬੋਲੀ ਲਾਉਂਦੇ ਤੁਸੀਂ ਲੋਕਾਂ ਦੀ। ਸ਼ਰਮ ਕਰੋ, ਵੱਡੇ ਦੇਸ਼ ਭਗਤ ਬਣੇ ਫਿਰਦੇ ਆ ਤੁਸੀਂ। ਸਭ ਤੋਂ ਵੱਧ ਤੁਸੀਂ ਆਪਣੇ ਆਪ ਨੂੰ ਇਹ ਸਮਝਦੇ ਆ। ਔਰ ਇਹਨੂੰ ਜਿਤਾਉਣਗੇ ਕਿਵੇਂ? ਕਿ ਕਿੱਡਾ ਪਰਉਪਕਾਰ ਕਰਤਾ, ਪਰ ਉਪਹਾਰ ਕਰਤਾ ਗਰੀਬਾਂ ਦੇ ਉੱਤੇ, ਗਰੀਬੀ ਚੱਕਦੀ। ਇਹ ਸਾਰੇ ਤਾਂ ਚੱਕੇ ਜਾਣੇ ਆ ਗਰੀਬੀ ਰੇਖਾ ਤੋਂ, ਕੱਲ੍ਹ ਨੂੰ ਇਹ ਅੰਕੜਿਆਂ ਚੋਂ ਨਿਕਲ ਜਾਣੇ ਆ, ਕਿਉਂਕਿ ਉਹਨਾਂ ਨੂੰ ਪੈਸੇ ਇੰਨੇ ਇੰਨੇ ਦੇ ਤੇ ਉਹ ਕਾਊਂਟ ਹੋ ਜਾਣੇ ਆ। ਇਹੀ ਗੱਲ ਕੰਪੀਟੀਟਿਵ ਸਾਈਕੋਫੈਂਸੀ ਦੇ ਵਿੱਚ ਕਾਂਗਰਸ ਵੀ ਕਰ ਰਹੀ ਆ, ਕਰਨਾਟਕਾ 'ਚ, ਰਾਜਸਥਾਨ 'ਚ, ਹਿਮਾਚਲ 'ਚ, ਸਾਰੀ ਜਗ੍ਹਾ ਲੱਗੇ ਹੋਏ ਆਪੋ ਆਪਣੇ। ਮੈਨੂੰ ਨਹੀਂ ਲੱਗਦਾ ਇਹ ਦੇਸ਼ ਨੂੰ ਕੋਈ ਸੱਚੀ ਮੁੱਚੀ ਅੱਗੇ ਤੋਰ ਸਕਦਾ।
ਪ੍ਰੋਫੈਸਰ ਸਾਹਿਬ, ਕਾਂਗਰਸ ਨੇ ਕਰਨਾਟਕ ਦੇ ਵਿੱਚ ਮੁਸਲਮਾਨਾਂ ਨੂੰ OBC ਦਾ ਕੋਟਾ ਦਿੱਤਾ, OBC ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਨਾਲ ਵਿਤਕਰਾ ਕੀਤਾ। ਇਹ ਹਿੰਦੂ, ਮੁਸਲਮਾਨ, ਸਿੱਖ, OBC ਚੋਣਾਂ ਤੋਂ ਪਹਿਲਾਂ ਬਹੁਤ ਮੁੱਦਾ ਰਿਹਾ। ਦੁਬਾਰਾ ਚੋਣਾਂ 'ਚ BJP ਦੀ ਕਿਤੇ ਨਾ ਕਿਤੇ ਮੰਦੀ ਹਾਲਤ ਤੋਂ ਬਾਅਦ ਵੀ ਇਹ ਬਿਆਨ ਨੇ ਜਿਹੜੇ ਠੱਲ ਨਹੀਂ ਪੈ ਰਹੀ ਇਹਨਾਂ ਦੇ ਉੱਤੇ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਹੈ ਕਿ ਹਰਿਆਣਾ ਦੇ ਵਿੱਚ ਜੇਕਰ ਵਿਰੋਧੀ ਪਾਰਟੀ ਦੀ ਸਰਕਾਰ ਕਾਂਗਰਸ ਦੀ ਆ ਜਾਂਦੀ ਹੈ ਤਾਂ ਉਹ OBC ਵਾਲਿਆਂ ਦਾ ਕੋਟਾ ਖੋਹ ਕੇ ਮੁਸਲਮਾਨਾਂ ਨੂੰ ਦੇ ਦੇਣਗੇ, ਜਿਵੇਂ ਕਰਨਾਟਕ ਦੇ ਵਿੱਚ ਕੀਤਾ ਹੈ। ਅਸੀਂ ਇਹ ਹੋਣ ਨਹੀਂ ਦੇਵਾਂਗੇ।
ਇਹ ਦੇਖੋ, ਇੱਕ ਦੂਜੇ ਨੂੰ ਪ੍ਰਚਾਰ ਹੈ, ਹਿੰਦੂ ਮੁਸਲਿਮ, ਹਿੰਦੂ ਮੁਸਲਿਮ, ਸਾਰਾ OBC, ਦਲਿਤ ਔਰ ਇਹ ਸਾਰਾ ਸਾਡਾ ਚੱਲੀ ਜਾਂਦਾ। ਮੇਰਾ ਖਿਆਲ ਹੈ ਤੁਸੀਂ ਉਹ ਨਹੀਂ ਦੇਖਿਆ ਹੈ ਕਿ ਇੱਕ ਹੋਰ ਮਸਜਿਦ ਕੱਢ ਲਈ ਹੈ ਮੱਧ ਪ੍ਰਦੇਸ਼ ਦੇ ਵਿੱਚ, ਜਿਹਦੇ ਕਹਿੰਦੇ ਇੱਟਾਂ ਜਿਹੜੀਆਂ ਉਹ ਮੰਦਿਰ ਦੇ ਢਾਹ ਕੇ ਲੱਗੀਆਂ, ਸਾਨੂੰ ਜਿਹੜੀ ਆ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਨੇ ਰਿਪੋਰਟ ਕੋਰਟ ਨੂੰ ਦੇ ਦਿੱਤੀ ਆ। ਇਹ ਕਿੱਧਰ ਨੂੰ ਕੰਮ ਆ ਹੁਣ? ਜਾਣੀ ਇੱਕ ਨਵਾਂ ਉੱਥੇ ਯੁੱਧ ਛਿੜ ਜੂਗਾ, ਇਹਨੂੰ ਢਾਓ ਜੀ ਮਸਜਿਦ ਨੂੰ, ਇਹ 'ਚ ਤੇ ਮੰਦਿਰ ਢਾਹ ਕੇ ਉਹਦੀਆਂ ਇੱਟਾਂ ਉੱਟਾਂ ਪਤਾ ਨਹੀਂ ਕੀ ਕੁਛ ਲਾਈਆਂ ਹੋਈਆਂ, ਇਹਦੇ 'ਚ ਪ੍ਰੂਫ ਹੋ ਗਿਆ ਜੀ, ਆਹ ਦੇਖੋ ਅਸੀਂ ਕਰ ਲਿਆ ਸਾਰਾ। ਇਹ ਦੇਸ਼ ਨੂੰ ਹੋਰ ਹੀ ਉਲਝਣਾਂ ਦੇ ਵਿੱਚ ਪਾਈ ਤੁਰੇ ਜਾਂਦੇ ਆ। ਜੇ ਕੋਈ ਅਤੀ ਗਰੀਬ ਮੁਸਲਮਾਨ ਹੈਗਾ, ਕੀ ਉਹ ਦੇਸ਼ ਦਾ ਵਾਸੀ ਨਹੀਂ? ਕੀ ਉਹ ਦੇਸ਼ ਦਾ ਸਿਟੀਜ਼ਨ ਨਹੀਂ? ਉਹ ਬਾਹਰੋਂ ਤੇ ਆਇਆ ਹੀ ਨਹੀਂ, ਉਹ ਤੇ ਇੱਥੋਂ ਹੀ ਕਨਵਰਟ ਹੋਇਆ। ਸਿੱਖ ਤੇ ਇੱਥੇ ਦੇ ਹੀ ਸੀਗੇ, ਕਨਵਰਟ ਹੋ ਗਏ। ਪਹਿਲਾਂ ਹਿੰਦੂ ਹੀ ਸੀ ਨਾ ਸਿੱਖ, ਹੁਣ ਉਹ ਸਿੱਖ ਬਣ ਗਏ ਤੇ ਉਹ ਸਿੱਖ ਹੈਗੇ, ਉਹ ਸਿੱਖ ਮਰਿਆਦਾ, ਸਿੱਖ ਮੱਤ ਦੇ ਨਾਲ ਚੱਲਦੇ ਆ, ਸਿੱਖ ਸੋਚ ਦੇ ਨਾਲ ਚੱਲਦੇ, ਸਿੱਖ ਪਹਿਰਾਵੇ ਨਾਲ ਚੱਲਦੇ ਆ। ਠੀਕ ਹੈ, ਫਿਰ ਤੁਸੀਂ ਇਹਨਾਂ ਨੂੰ ਕਹਿਣ ਲੱਗ ਜਾਓ ਵੀ ਇਹ ਤੇ ਸਿੱਖ ਸੀ ਨਹੀਂ, ਇਹਨਾਂ ਦੇ ਤੇ ਧਰਮ ਦੇ ਵਿੱਚ ਵੀ ਜਾਤੀਵਾਦ ਦਾ ਕੋਈ ਜਾਤ ਦੀ ਜਗ੍ਹਾ ਨਹੀਂ ਹੈ, ਇਸ ਕਰਕੇ ਇਹਨਾਂ ਦੀ ਤੁਸੀਂ ਰਿਜ਼ਰਵੇਸ਼ਨ ਕੈਂਸਲ ਕਰ ਦਿਓ। ਇਸ ਤਰ੍ਹਾਂ ਦਾ ਆਰਗੂਮੈਂਟ ਆਉਣ ਲੱਗ ਪੈਣਗੇ ਕੱਲ੍ਹ ਨੂੰ। ਤੁਸੀਂ ਦੇਖੋ ਜੀ ਜਿੱਧਰ ਨੂੰ ਇਹ ਦੇਸ਼ ਨੂੰ ਲਿਜਾ ਰਹੇ, ਆਪਸ ਵਿੱਚ ਪਾਟੋ ਧਾੜ ਕਰਨਾ ਚਾਹੁੰਦੇ ਆ, ਬਹੁਤ ਮਾੜੀ ਗੱਲ। ਤੁਸੀਂ ਮੇਵਾਤ ਗਏ ਆ ਕਦੀ? ਮੇਵਾਤ ਡਿਵੈਲਪਮੈਂਟ ਬੋਰਡ ਹਰਿਆਣੇ 'ਚ ਅਲੱਗ ਬਣਿਆ, ਮੈਂ ਗਿਆ, ਉੱਥੇ ਗਰਮੀਆਂ 'ਚ ਪੀਣ ਲਈ ਪਾਣੀ ਨਹੀਂ ਹੈਗਾ। ਉਹ ਹਰਿਆਣਾ ਦਾ ਦੇਖ ਲਓ ਕਿਹੋ ਜਿਹਾ, ਇੱਕ ਪਾਸੇ ਤੁਸੀਂ ਗਾਜ਼ੀਆਬਾਦ ਤੇ ਗੁਰੂਗ੍ਰਾਮ ਦੇਖ ਲਓ, ਜਿਹੜਾ ਦੂਸਰਾ ਹਾਂ ਇਹ ਜਿਹੜੇ ਜਿੱਥੇ ਸਕਾਊਟ ਦੀ ਫੈਕਟਰੀ ਆ, ਉਧਰ ਫਰੀਦਾਬਾਦ ਤੇ ਇਹਨੂੰ ਗੁਰੂਗ੍ਰਾਮ ਨੂੰ ਦੇਖ ਲਓ, ਦੋਵਾਂ ਨੂੰ ਕਿਤਨਾ ਸਕਾਈ ਸਕ੍ਰੈਪਰ ਤੇ ਆਮ ਲੱਗਦਾ ਜਿਵੇਂ ਤੁਸੀਂ ਫੋਰਨ ਚ ਆ ਗਏ ਹੋਵੋ। ਤੇ ਦੂਜੇ ਪਾਸੇ ਉਸੇ ਹੀ ਹਰਿਆਣੇ ਦੇ ਵਿੱਚ ਮੇਵਾਤ, ਕਿਉਂਕਿ ਉੱਥੇ ਮੁਸਲਮਾਨ ਆ, ਕਿਉਂਕਿ ਉਹ ਪਛੜੇ ਆ, ਕਿਉਂਕਿ ਪੁਰਾਣੇ ਇੱਕ ਟਰਾਈਬ ਦੇ ਵਿੱਚੋਂ ਕਨਵਰਟ ਹੋਏ ਹੋਏ ਆ, ਉੱਥੇ ਪੀਣ ਲਈ ਪਾਣੀ ਯੋਗ ਨਹੀਂ ਆ। ਬੱਚੇ ਸਕੂਲ ਵੀ ਨਹੀਂ, ਸਕੂਲ ਦੇ ਅੰਦਰ ਪੀਣ ਲਈ ਪਾਣੀ ਨਹੀਂ ਬੱਚਿਆਂ ਲਈ, ਘਰ ਪਾਣੀ ਪੀਣ ਆਉਂਦੇ ਆ ਤੇ ਘਰੇ ਰਹਿ ਜਾਂਦੇ। ਉਹਨਾਂ ਨੂੰ ਇਹ ਜਾ ਕੇ ਦੇਸ਼ ਦਾ ਹੋਮ ਮਿਨਿਸਟਰ ਕਹਿੰਦਾ ਇਹਨਾਂ ਨੂੰ ਨਹੀਂ ਦੇਣਾ। ਇਹ ਲੋਕਾਂ ਦੇ ਵਿੱਚ ਪਾੜੇ ਪਾਉਣ ਵਾਲੀਆਂ ਗੱਲਾਂ ਹੈ ਕਿ ਨਹੀਂ ਹੈ? ਮੇਰਾ OBC quota ਦੇਣਾ ਜਾਂ ਨਾ ਦੇਣੇ ਦਾ ਇੰਟਰਸਟ ਨਹੀਂ ਹੈ। ਜਿਹੜੇ ਇੰਨੇ ਅਤੀ ਬੈਕਵਰਡ ਲੋਕ ਉੱਥੇ ਬੈਠੇ ਆ, ਉਹਨਾਂ ਨੂੰ ਜੀਣ ਦਾ ਇੱਕ ਅਦਬ ਤੇ ਸਤਿਕਾਰ ਵਾਲਾ ਜੀਵਨ ਦੇਣ ਦੀ ਜ਼ਿੰਮੇਵਾਰੀ ਕਿਹਦੀ ਆ? ਉਹ ਅਮਿਤ ਸ਼ਾਹ ਦੀ ਹੈ ਕਿ ਨਹੀਂ ਹੈਗੀ ਐਜ਼ ਏ ਹੋਮ ਮਿਨਿਸਟਰ? ਇਸ ਲਈ ਪਾੜੇ ਪਾ ਪਾ ਕੇ ਤੁਸੀਂ ਹਿੰਦੂਤਵਾ ਦਾ ਪ੍ਰਚਾਰ ਕਰਨਾ, ਤੁਸੀਂ ਹਿੰਦੂ ਰਾਸ਼ਟਰ ਦੀਆਂ ਕਿਲਕਲੀਆਂ ਮਾਰਨੀਆਂ, ਇਹ ਦੇਸ਼ ਦੀ ਏਕਤਾ ਲਈ, ਅਖੰਡਤਾ ਲਈ ਬੜੀ ਖਤਰੇ ਦੀ ਘੰਟੀ ਆ। ਜੇ ਇਹ ਸਮਝ ਨਹੀਂ ਰਹੇ, ਮੇਰਾ ਖਿਆਲ ਇੱਕ ਅੱਧਾ ਹੋਰ ਵੱਡਾ ਝਟਕਾ ਲੋਕਾਂ ਨੇ ਦਿੱਤਾ ਤੇ ਸ਼ਾਇਦ ਸਮਝਣਗੇ।
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਅੱਜ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕੀਤੀ ਹੈ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ ਅਨਮਿਊਟ ਦੇ ਨਾਲ। ਤਦ ਤੱਕ ਲਈ ਧੰਨਵਾਦ।